ਆ ਘਰ? ਅੱਛਾ, ਕਿਹੜੀ ਆ ਭੈਣ? ਹੋਰ ਭੈਣ, ਸਤਿ ਸ਼੍ਰੀ ਅਕਾਲ। ਹੋਰ ਮਾਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਅੱਛਾ, ਆ ਭੈਣ ਵਾ। ਆ ਪੱਖਾ ਬੰਦ ਕਰਿਓ ਮਾੜਾ ਜਿਹਾ। ਹੋਰ ਭੈਣ, ਕੀ ਨਾਂ ਤੇਰਾ? ਕੀ ਨਾਂ ਮੇਰੀ ਭੈਣ ਦਾ?
ਭੈਣ, ਡਰਨਾ ਕੋਈ ਨਹੀਂ ਬਾਬਾ।
ਮੈਂ ਤੇਰਾ ਵੀਰਾ ਹੀ ਆ, ਮੈਂ ਸੇਵਾ ਵਾਲਾ ਵੀਰ ਆ।
ਦਲ ਪੰਥ ਵਾਲੇ ਆ।
ਠੀਕ ਆ, ਮੈਂ ਸੇਵਾ ਵਾਲਾ ਵੀਰ ਆ, ਸੁਸਾਇਟੀ ਵਾਲਾ ਵਾਂ। ਕੀ ਗੱਲ ਆ ਮੇਰੀ ਭੈਣ ਨੂੰ? ਮਾਤਾ, ਕਿੱਥੋਂ ਮਿਲੀ ਹੈ ਤੁਹਾਨੂੰ? ਇੱਧਰ ਆਇਓ।
ਇਹ ਨਾ ਅੰਮ੍ਰਿਤਸਰ ਇਹ ਨਾ ਵੀ ਬੱਸ 'ਤੇ ਬੈਠੀ ਸੀ।
ਅੱਛਾ।
ਮਾਤਾ ਨੇ ਗਏ ਸੀ ਲੀੜੇ ਲੈਣ ਭੈਣ ਦੇ ਵਿਆਹ ਦਾ।
ਆਦੇ ਵਿਆਹ ਵਾਸਤੇ।
ਤੇ ਉਹ ਨਾ ਉੱਥੇ ਇਹਨਾਂ ਨੂੰ ਇਹ ਬੱਸ 'ਚ ਮਿਲੇ ਤੇ ਬੱਸ ਵਾਲਾ ਕੰਡਕਟਰ ਸੀ ਨਾ ਜਿਹੜਾ, ਉਹ ਇਹਨੂੰ ਤਾਰਦਾ ਸੀ ਬੱਸ 'ਚੋਂ
ਅੱਛਾ। ਹਾਂ।
ਆਧਾਰ ਕਾਰਡ ਮੰਗਦਾ ਸੀ ਇਹਦੇ ਕੋਲ।
ਥੱਲੇ। ਇਹਦੇ ਕੋਲ ਪੈਸਾ ਧੇਲਾ ਨਹੀਂ ਕੋਈ ਵੀ ਹੈਗਾ ਸੀ।
ਅੱਛਾ।
ਤੇ ਪੈਸਾ ਧੇਲਾ ਨਹੀਂ ਕੋਈ ਆਇਆ ਸੀ ਤੇ ਇਹਨੂੰ ਨਾ ਵਿਚਾਰੀ ਨੂੰ ਕਹਿੰਦਾ ਸੀ ਵੀ ਤੂੰ ਥੱਲੇ ਉਤਰ, ਬੜਾ ਮਾੜਾ ਚੰਗਾ ਵੀ ਬੋਲਦਾ ਸੀ। ਇਹ ਡਰੀ ਪਈ, ਇਹਨੂੰ ਇਹਦੇ ਮਗਰ ਲੱਗਾ ਸੀ ਕੋਈ, ਜਿਹੜੀ ਗੱਲ ਆ, ਮਗਰ ਲੱਗਾ ਸੀ ਤੇ ਇਹ ਡਰੀ ਡਰੀ ਕਦੀ ਕਿਸੇ ਆਟੋ ਵਾਲੇ ਨਾਲ ਹੱਥ ਦੇ ਕੇ ਵੀ ਬਹਿ ਕੇ ਤੇ ਬੱਸ 'ਚ ਚੜੀ ਭੱਜ ਕੇ, ਡਰੀ ਹੜਫੜੀ
ਅੱਛਾ। ਅੱਛਾ।
ਲੁੱਕ ਗਈ ਬੱਸ 'ਚ।
ਹੋਈ ਬੱਸ 'ਚ ਲੁੱਕ ਕੇ ਆ ਗਈ ਆ। ਤੇ ਇਹਨੂੰ ਨਾ ਵਿਚਾਰੀ ਨੂੰ ਬਾਅਦ 'ਚ ਵੀ ਪੈਸਾ ਧੇਲਾ ਕੋਈ ਨਹੀਂ ਹੈਗਾ ਤੇ ਇੱਕ ਹਰੀਕੇ ਦੀ ਮਾਤਾ ਸੀ, ਉਹ ਆਂਦੀ ਵੀ ਚੱਲ ਕੋਈ ਨਹੀਂ, ਵੀ ਕੰਡਕਟਰ ਸਾਹਿਬ
ਹੂੰ।
ਉਹਨਾਂ ਟਿਕਟ ਕਟਾਈ ਆ ਆਪਣੀ ਮਜਬੀਆਂ ਦੀ ਉਹ ਵੀ ਭੈਣ
ਨੂੰ ਕਹਿੰਦੀ ਵੀ ਟਿਕਟ ਕਟਾ ਦਿੱਤੀ ਉਹਦੀ।
ਹਾਂ।
ਤੇ ਉਹਨਾਂ ਹਰੀਕੇ ਉਹਨਾਂ ਟਿਕਟ ਕਟਾ ਦਿੱਤੀ ਤੇ ਉਹ ਵਿਚਾਰੀ ਫਿਰ ਬਾਅਦ ਚ ਇਹ ਇੱਥੋਂ ਤੱਕ ਆ ਗਏ ਤੇ ਇਹਨੂੰ ਸਮਝ ਨਹੀਂ ਆਉਂਦੀ ਮੈਂ ਹੁਣ ਕਿੱਧਰ ਜਾਵਾਂ, ਹਨੇਰਾ ਹੋ ਗਿਆ।
ਬੇਰੀ ਵਾਲੇ ਮਹੱਲੇ।
ਉਹ ਮੇਰੀਆਂ ਭੈਣਾਂ ਸੀ ਨਾਲ, ਉਹ ਆਂਦੀਆਂ ਵੀ ਕੋਈ ਨਹੀਂ, ਸਾਡੀ ਵੀ ਭੈਣਾਂ ਵਰਗੀ ਆ, ਅਸੀਂ ਨਾਲ ਲੈ ਜਾਂਦੇ ਆ।
ਉਹ ਜਾਂਦੀ ਸੀ, ਨਹੀਂ, ਉਹ ਜਾਂਦੀ ਸੀ ਬੇਰੀ ਮਹੱਲੇ ਵਾਲੀ ਭੈਣ, ਤੇ ਇਹ ਆਂਦੀ ਮੈਂ ਉਹਨਾਂ ਨਾਲ ਲੈ ਜਾਣਾ, ਮੈਂ ਇਹਦੇ ਨਾਲ ਫੜ।
ਅੱਛਾ। ਐ ਜਾਏ ਨਾ, ਇੱਕ ਮਿੰਟ, ਜਾਵੇ ਨਾ ਕਿਤੇ ਵੀ।
ਨਹੀਂ ਭੈਣ, ਜਾਣਾ ਨਹੀਂ ਕਿਤੇ ਵੀ।
ਕੁਛ ਨਹੀਂ ਜਾਣਾ ਕਹਿੰਦਾ
ਕੁਛ ਨਹੀਂ ਆਂਦੇ ਤੈਨੂੰ, ਕੁਛ ਨਹੀਂ ਆਂਦੇ। ਤੇਰਾ ਕਿਹੜਾ ਪਿੰਡ, ਕਿਹੜਾ ਤੇਰਾ? ਤੇਰਾ ਪਿੰਡ ਕਿਹੜਾ ਭੈਣੇ?
ਭੈਣ, ਦੱਸ ਤੂੰ, ਅਸੀਂ ਤੇਰੇ ਨਾਲ ਆ।
ਦੱਸ ਨਾ ਕਿਹੜਾ ਪਿੰਡ ਵਾ ਤੇਰਾ, ਮੈਂ ਤੇਰੇ ਨਾਲ ਜਾਊਂਗਾ।
ਘਰੇ ਛੱਡ ਕੇ ਆਉਂਦੇ ਘਰੇ।
ਕੌਣ ਤੈਨੂੰ ਤੰਗ ਕਰਦਾ ਇਹ ਦੱਸ?
ਕੋਈ ਵੀ ਨਹੀਂ ਕਰਦਾ।
ਕੋਈ ਵੀ ਨਹੀਂ ਤੰਗ ਕਰਦਾ? ਵੇਖ ਲੈ ਫਿਰ।
ਪੱਕੀ ਗੱਲ, ਕੋਈ ਨਹੀਂ ਕਰਦਾ।
ਹੁਣੇ ਤੂੰ ਕਹਿੰਨੀ ਕਿ ਮੇਰੇ ਸਹੁਰੇ ਤੰਗ ਕਰਦੇ ਆ।
ਕੋਈ ਨਹੀਂ ਕਰਦਾ।
ਫਿਰ ਘਰੋਂ ਕਾਹਤੋਂ ਆਈ ਆ? ਕਾਹਤੋਂ ਆਈ ਆ ਘਰੋਂ, ਦੱਸ?
ਭੈਣ, ਅਸੀਂ ਤੇਰੇ ਭਲਾ ਹੀ ਸੋਚਣ ਆ, ਤੇਰੇ ਭਰਾਵਾਂ ਵਰਗੇ ਆ।
ਕਿਹੜਾ ਪਿੰਡ ਕਿਹੜਾ ਵਾ ਤੇਰਾ? ਤੇਰਾ ਪਿੰਡ ਕਿਹੜਾ ਵਾ?
ਨਾ ਮੈਂ ਸੰਸਥਾ 'ਚ ਜਾਣਾ ਵਾ, ਨਾ ਮੈਂ ਕਿਤੇ ਜਾਣਾ ਵਾ।
ਨਹੀਂ ਨਹੀਂ, ਸੰਸਥਾ 'ਚ ਨਹੀਂ ਜਾਣਾ, ਤੈਨੂੰ ਘਰੇ ਛੱਡ ਕੇ ਆਉਣਾ ਤੇਰੇ।
ਕਿੱਥੇ ਜਾਣਾ ਵਾ? ਕਿੱਥੇ ਜਾਣਾ ਵਾ? ਘਰੇ?
ਮੈਂ ਕਿਤੇ ਵੀ ਨਹੀਂ ਜਾਣਾ।
ਘਰੇ ਨਹੀਂ ਜਾਣਾ? ਕਿਉਂ, ਕਾਹਤੋਂ ਨਹੀਂ ਜਾਣਾ ਘਰੇ?
ਮੈਂ ਕਿਤੇ ਵੀ ਨਹੀਂ ਜਾਣਾ। ਲੜਾਈ ਹੋਈ ਮੇਰੀ।
ਕਿਹਦੇ ਨਾਲ? ਸੱਸ ਨਾਲ? ਕੀ ਆਂਦੀ, ਮਾਰਦੀ ਆ?
ਮਾਰਦੀ ਨਹੀਂ ਹੈਗੀ।
ਹਾਂ, ਫਿਰ ਕਾਹਤੋਂ, ਕੀ ਇਹ ਲੜਾਈ ਕਰ ਕਿਹੜੀ ਗੱਲੋਂ ਹੋਈ ਆ? ਦੱਸ ਮੇਰੀ ਭੈਣ, ਮੇਰੀ ਭੈਣ ਘਬਰਾ ਨਾ, ਮੈਂ ਤੇਰਾ ਵੀਰਾ ਵਾਂ।
ਪੁੱਤ ਦੱਸ ਦੇ
ਮੇਰਾ ਇਹ ਕੰਮ ਹੀ ਇਹੋ ਆ, ਜਿਹੜੀ ਭੈਣ ਨੂੰ ਉਹਦੇ ਘਰ ਦੇ ਸੱਸ ਸਹੁਰਾ ਤੰਗ ਕਰਦੇ ਆ, ਅਸੀਂ ਉਹਨਾਂ ਦੀ ਹੈਲਪ ਕਰੀਦੀ ਆ, ਠੀਕ ਆ?
ਘਰ ਜਾ ਕੇ ਘਰ ਛੱਡ ਕੇ ਆਉਣਗੇ ਵੀਰ।
ਕੋਈ ਨਾ ਵੀਰੇ, ਮੈਂ ਚੱਲ ਜਾ, ਮੇਰੇ ਕੋਲ ਪੈਸੇ ਹੈਗੇ ਆ।
ਹਾਂ, ਤੂੰ ਘਬਰਾ ਨਾ। ਨਹੀਂ, ਕੋਈ ਗੱਲ ਨਹੀਂ, ਤੂੰ ਚੱਲ ਜੀ, ਕੋਈ ਗੱਲ ਨਹੀਂ ਹੈ, ਠੀਕ ਹੈ ਜੀ। ਹਾਂਜੀ, ਕੋਈ ਗੱਲ ਨਹੀਂ ਮੇਰੀ ਭੈਣ, ਘਬਰਾ ਨਾ। ਤੇ ਤੇਰਾ ਸਹੁਰੇ ਹੈ ਕਿਹੜੀ ਜਗ੍ਹਾ ਵਾ?
ਮੈਨੂੰ ਸਾਰਾ ਪਤਾ ਵਾ ਕਿਹੜੀ ਜਗ੍ਹਾ ਹੈਗੀ, ਕਿਹੜੀ ਜਗ੍ਹਾ ਨਹੀਂ ਹੈਗੀ।
ਜੇ ਫਿਰ ਤੂੰ ਨਾ ਦੱਸੇਂਗੀ, ਫਿਰ ਮੈਂ ਤੇਰੀ ਵੀਡੀਓ ਬਣਾ ਕੇ ਪਾਉਣੀ ਪੈਣੀ ਫਿਰ ਮੈਨੂੰ, ਤੇ ਜੇ ਦੱਸ ਦੇਂਗੀ ਫਿਰ ਮੈਂ ਵੀਡੀਓ ਨਹੀਂ ਪਾਉਂਦਾ।
ਅੱਗੇ ਵੀ ਤਾਂ ਬਣਾਉਣੇ ਦੇ ਆ।
ਫਿਰ ਪਾਉਂਦਾ ਨਹੀਂ ਆ ਮੈਂ, ਪਾਉਂਗਾ ਨਹੀਂ। ਪਰ ਜੇ ਤੂੰ ਨਾ ਦੱਸੇਂਗੀ ਫਿਰ ਸਾਨੂੰ ਵੀਡੀਓ ਪਾਉਣੀ ਪੈਣੀ।
ਪੁੱਤ ਤੇਰਾ ਭਲਾ ਸੋਚਦੇ ਆ।
ਤੇਰਾ ਐਡਰੈਸ ਲੱਭਣ ਵਾਸਤੇ ਫਿਰ ਤੇਰੀ ਵੀਡੀਓ ਪਾਉਣੀ ਪੈਣੀ ਆ।
ਦੱਸ ਤੇਰਾ ਨਾਂ ਕੀ ਆ, ਤੇਰੇ ਸਹੁਰੇ?
ਤੇਰਾ ਪੁੱਤ ਭਲਾ ਕਰਦਾ ਇੱਥੇ ਟੱਕਾ ਵਾਲਾ ਦਿਨ ਬਣਾ ਕੇ ਲੈ ਗਏ ਤੇ ਕੀ ਕਰਾਂਗੇ?
ਹੂੰ, ਸਹੀ ਗੱਲ ਆ ਭੈਣੇ, ਅੱਜ ਕੱਲ੍ਹ ਸਮਾਂ ਨਹੀਂ ਸਹੀ।
ਹੈਂ?
ਮੈਂ ਨਾ ਤੁਹਾਨੂੰ, ਮੈਂ ਨਾ ਤੁਸੀਂ ਆਪੇ ਮੈਨੂੰ ਕਿਹਾ ਸੀ ਤੁਹਾਨੂੰ ਮੈਂ ਇੱਕ ਰਾਤ ਕਟਾਉਣੀ ਹੈ, ਬਾਕੀ ਤੂੰ ਤੁਹਾਨੂੰ ਗੱਡੀ ਪਾ ਦਾਂਗੀ ਬੱਸ 'ਚ, ਤੂੰ ਜਿੱਥੇ ਮਰਜ਼ੀ ਚੱਲਦੀ, ਭਾਵੇਂ ਮੋਗੇ ਚੱਲਦੀ ਭਾਵੇਂ ਉੱਥੇ ਚੱਲਦੀ।
ਕਿੱਥੇ ਜਾਣਾ ਵਾ ਮੋਗੇ?
ਆਂਦੀ ਮੋਗੇ, ਆਂਦੀ ਮੋਗੇ।
ਕਿੱਥੇ ਜਾਣਾ ਵਾ ਦੱਸ ਫਿਰ।
ਦੱਸ ਦੇ।
ਮੋਗੇ ਕੋਈ ਹੈਗਾ ਵਾ।
ਕੌਣ ਆ, ਕੀ ਨਾਂ ਕੀ ਆ, ਕਿ ਕੋਈ ਨੰਬਰ ਕੀ ਉਹਨਾਂ ਦਾ?
ਦਾਦੇ ਦਾਦੇ
ਬਾਬਾ ਜੀ ਕੋਈ ਗੱਲ ਨਹੀਂ, ਚੁੱਪ ਕਰ ਜਾਓ ਤੁਸੀਂ,
ਉਹਦੇ ਨਾਲ ਪੀਤੀ ਹੋਈ।
ਚੁੱਪ ਕਰ ਜਾਓ। ਇਹ ਮੈਂ ਤਾਂ ਕੀ ਤੁਹਾਨੂੰ ਦੱਸਦੇ ਆ ਇਹ
ਉਹਨੂੰ ਚੁੱਪ ਕਰਾ ਇੱਕ ਵਾਰੀ। ਇਹ ਨਾ ਬੱਸ 'ਚ ਬੈਠੀ ਸੀ ਤੇ ਮੈਨੂੰ ਆ ਗਈ ਪਰਛਲ।
ਕੀ ਦੱਸਦੇ ਤੁਹਾਨੂੰ?
ਇਹ ਪਹਿਲਾਂ ਸਾਡੇ ਨਾਲ ਗੱਲਾਂ ਕਰਦੀ ਤੇ ਸਵਾਰੀਆਂ ਨੇ ਇਹਦੀ ਹੈਲਪ ਕੀਤੀ, ਕਿਸੇ ਨੇ 20 ਦਿੱਤੇ, ਕਿਸੇ ਨੇ 50, ਕਿਸੇ ਨੇ 50 ਦਿੱਤੇ, ਕਿਸੇ ਨੇ 30 ਦਿੱਤੇ, ਇਹਨੂੰ ਪੈਸੇ ਦੇ ਦਿੱਤੇ।
ਹਾਂਜੀ, ਇੱਧਰ ਲਾ ਕੇ ਆ ਜਾਓ। ਹਾਂਜੀ,
ਐਂ ਡਰਨਾ ਕੋਈ ਨਹੀਂ।
ਮੈਂ ਕਿਤੇ ਵੀ ਨਹੀਂ ਵੜੇ, ਮੈਂ ਜਾਣਾ ਮੈਂ ਸੰਸਥਾ ਜਾਣਾ।
ਹਰੀਕਿਆਂ ਤੱਕ ਇਹਨਾਂ ਹਾਂ ਛੱਡ ਕੇ ਆਵਾਂਗੇ ਮੋਗੇ ਛੱਡ ਕੇ।
ਨਹੀਂ, ਜਿੱਥੇ ਕਹੇਂਗੇ ਉੱਥੇ ਛੱਡ ਆਵਾਂਗੇ ਤੈਨੂੰ। ਹੋਰ ਦੱਸ।
ਤੇ ਇਹਦੀ ਹੈਲਪ ਕੀਤੀ ਵੀ ਬੁੜੀਆਂ ਨੇ ਸਾਰੀਆਂ ਨੇ, ਤੇ ਇਹਨੂੰ ਅਸੀਂ ਹਰੀਕਿਆਂ ਤੱਕ ਵਿਚਾਰੇ ਲੈ। ਕੰਡਕਟਰ ਕਹਿੰਦਾ ਮੈਂ ਇਹਨੂੰ ਕੁੜੀ ਨੂੰ ਥੱਲੇ ਤਾਰ ਦੇਣਾ, ਮੈਂ ਲਿਜਾਣਾ ਨਹੀਂ ਮੋਗੇ ਤੱਕ।
ਕੰਡਕਟਰ ਇਦਾਂ ਕਹਿੰਦਾ? ਕਿਹੜਾ ਪ੍ਰਾਈਵੇਟ ਵਾਲਾ ਕਿ ਸਰਕਾਰੀ?
ਸਰਕਾਰੀ ਵਾਲਾ
ਸਰਕਾਰੀ ਬੱਸ ਵਾਲਾ।
ਸਰਕਾਰ ਆ
ਸਰਦਾਰ ਦਾ।
ਅੱਛਾ, ਸਰਕਾਰੀ ਵਾਲਾ ਸੀ।
ਹਾਂਜੀ,
ਤੇ ਅਸੀਂ ਆਖਿਆ ਚੱਲ ਬੱਚੀ ਆ, ਤੇ ਉਹ ਵਿਚਾਰੀ ਮੈਡਮ ਹਰੀਕੇ ਵਾਲੀ ਸੀ ਭੈਣ, ਉਹ ਉਹਦੇ ਘਰ ਲੈ ਚੱਲੀ, ਉਹਦੇ ਨਾਲ ਨਹੀਂ ਹੈਗੀ, ਆਂਦੀ ਮੈਂ ਤੁਹਾਡੇ ਨਾਲ ਜਾਣਾ।
ਸਰਕਾਰੀ ਆ।
ਉਹ ਸਾਡੇ ਨਾਲ
ਇਹ ਸਾਡੇ
ਅਸੀਂ ਰਾਤ ਲੈ ਆਏ।
ਵੀ ਇਹਨਾਂ ਨਾਲ ਕੁੜੀਆਂ ਹੀ, ਕੁੜੀਆਂ ਨਾਲ ਜੀ ਲੱਗਾ ਰਿਹਾ, ਗੱਲਾਂ ਮਾਰਦੀ ਆਈ, ਉਹਨਾਂ ਨਾਲ ਵੀ ਤੁਰ ਪਏ।
ਸਾਡੇ ਨਾਲ।
ਕਹਿੰਦੇ ਵੀ ਅਸੀਂ ਇਹਨਾਂ ਨਾਲ ਚੱਲ ਜਾਣਾ ਵਾ।
ਹਾਂਜੀ, ਆ
ਤੇ ਇਹ ਭੈਣ ਸਾਡੀ ਇੱਥੇ ਵੱਡੀ ਆ, ਉਹ ਉਹਦੇ ਨਾਲ ਆ ਗਈ ਏ।
ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਹਾਂ ਪਿੰਡ ਬੂਹ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਏ ਹਾਂ, ਹਰੀਕੇ ਪੱਤਣ ਲਾਗੇ ਪਿੰਡ ਵਾ। ਤੇ ਆਹ ਜਿਹੜੀ ਤੁਸੀਂ ਭੈਣ ਵੇਖ ਰਹੇ ਜੇ ਮੇਰੇ ਲਾਗੇ ਨਹੀਂ, ਇਹਦਾ ਕੀ ਕਾਰਨ ਵਾ, ਘਰੋਂ ਕਿਹੜੇ ਹਾਲਾਤਾਂ ਦੇ ਵਿੱਚ ਆਈ ਆ ਇਹ? ਸਾਡੀ ਮਾਂ ਨੂੰ ਇੱਥੇ ਮਿਲੀ ਸੀ, ਅੰਮ੍ਰਿਤਸਰ ਮਿਲੇ ਸੀਗੇ, ਅੰਮ੍ਰਿਤਸਰ ਮਿਲੇ ਸੀ ਮਾਤਾ ਜੀ ਨੂੰ।
ਹਾਂਜੀ, ਅੰਮ੍ਰਿਤਸਰ ਬੱਸ ਦੇ ਵਿੱਚ
ਇਹ ਆਪਣੀਆਂ ਬੇਟੀਆਂ ਦੇ ਨਾਲ ਉੱਥੇ ਹੀ ਕੋਈ ਕੰਮ ਗਏ ਸੀਗੇ ਤੇ ਕੱਪੜੇ ਖਰੀਦਣ ਗਏ ਸੀਗੇ।
ਆਹ ਕੱਪੜੇ ਖਰੀਦ ਕੇ ਲਿਆਏ।
ਤੇ ਇਹ ਦੱਸਦੇ ਆ ਕਿ ਇਹ ਬੇਟੀ ਨੂੰ ਬੱਸ ਵਾਲਾ ਕਹਿ ਰਿਹਾ ਸੀਗਾ ਕਿ ਮੈਂ ਤੈਨੂੰ ਚੜਾਉਣਾ ਨਹੀਂ ਹੈ, ਤੇਰੇ ਤੋਂ ਟਿਕਟ ਨਹੀਂ ਹੈਗੀ, ਤੇਰੇ ਤੋਂ ਪੈਸੇ ਨਹੀਂ ਹੈਗੇ, ਤੇ ਇਹਨੂੰ ਉਤਾਰ ਰਿਹਾ ਸੀ ਰਸਤੇ ਦੇ ਵਿੱਚ। ਚਲੋ ਮੈਂ ਧੰਨਵਾਦ ਕਰਦਾ ਮਾਤਾ ਜੀ ਹੁਣਾਂ ਦਾ ਜਾਂ ਇਹਨਾਂ ਦੇ ਇੱਕ ਰਿਸ਼ਤੇਦਾਰ ਵਾ ਜਿਨ੍ਹਾਂ ਨੇ ਆਪਣੀ ਰਿਸਪੌਂਸਿਬਿਲਟੀ ਤੇ ਇਸ ਭੈਣ ਨੂੰ ਆਪਣੇ ਨਾਲ ਲਿਆਂਦਾ ਤੇ ਅੱਜ ਹੁਣ ਬੂਹ ਹਵੇਲੀਆਂ ਦੇ ਵਿੱਚ ਇਹਨਾਂ ਦੇ ਕੋਲ ਅਸੀਂ ਆਏ ਹਾਂ। ਪਰ ਇਹ ਹਜੇ ਭੈਣ ਆਪਣਾ ਕੋਈ ਐਡਰੈਸ ਵਗੈਰਾ ਨਹੀਂ ਦੱਸ ਰਹੀ, ਕੋਈ ਆਪਣਾ ਪਤਾ ਨਹੀਂ ਦੱਸ ਰਹੀ। ਸੋ ਇਸ ਵੀਡੀਓ ਦੇ ਜ਼ਰੀਏ ਜੇਕਰ ਕੋਈ ਵੀਰ ਭਰਾ ਇਸ ਭੈਣ ਨੂੰ ਜਾਣਦਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੇ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇ। ਬਾਕੀ ਅਸੀਂ ਇਹਨੂੰ ਭੈਣ ਨੂੰ ਪੁੱਛ ਰਹੇ ਹਾਂ ਤੇ ਪਰ ਫਿਲਹਾਲ ਕੁਝ ਦੱਸ ਨਹੀਂ ਰਹੀ। ਭੈਣੇ, ਤੂੰ ਇਹ ਦੱਸ ਦੇ ਤੇਰੇ ਪੇਕੇ ਕਿਹੜੀ ਜਗ੍ਹਾ ਵਾ? ਤੂੰ ਕੁਝ ਨਾ ਕੁਝ ਦੱਸੇਗੀ ਸਾਨੂੰ, ਫੇਰ ਹੀ ਤੇਰੀ ਹੈਲਪ ਕਰਾਂਗੇ ਅਸੀਂ। ਐਦਾਂ ਤੈਨੂੰ ਰਾਹ 'ਚ ਕਿੱਦਾਂ ਤਾਰਦੀ ਹੈ, ਕਿੱਥੇ ਛੱਡ ਕੇ ਆਈ ਹੈ ਤੈਨੂੰ ਇਹ ਦੱਸ।
ਆਪੇ ਚੱਲ ਜੂੰਗੀ, ਮੈਨੂੰ ਘਰ ਦਾ ਪਤਾ ਵਾ।
ਤੇ ਫਿਰ ਦੱਸਣਾ, ਅਸੀਂ ਤੈਨੂੰ ਨਾਲ ਲੈ ਕੇ ਜਾਂਦੇ ਹਾਂ। ਅੱਗੇ ਫਿਰ ਘਰੋਂ ਬਾਹਰ ਕਿਉਂ ਆਈ ਫਿਰ?
ਮੈਂ ਨਹੀਂ ਜਾਣਾ,
ਨਹੀਂ ਜਾਣਾ? ਵੇਖ ਲਾ ਫਿਰ।
ਪੱਕੀ ਗੱਲ, ਨਹੀਂ ਜਾਣਾ।
ਚੱਲ ਫਿਰ ਮੈਂ ਫਿਰ ਭੈਣੇ ਫਿਰ ਇਦਾਂ ਚੰਗੇ ਨਹੀਂ ਲੱਗੀਦਾ, ਠੀਕ ਆ? ਤੈਨੂੰ ਅਸੀਂ ਜੇਕਰ ਤੇਰੀ ਸੱਸ ਤੰਗ ਕਰਦੀ ਆ, ਤੇਰੀ ਸੱਸ ਨੂੰ ਪੁੱਛਾਂਗੇ। ਜੇ
ਮੈਂ ਨਹੀਂ ਜਾਣਾ ਸੰਸਥਾ 'ਚ, ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ।
ਸੰਸਥਾ 'ਚ ਨਹੀਂ ਭੈਣ ਖੜਨਾ ਤੈਨੂੰ।
ਸੰਸਥਾ 'ਚ ਨਹੀਂ ਲੈ ਕੇ ਚੱਲੇ ਤੈਨੂੰ, ਸੰਸਥਾ 'ਚ ਨਹੀਂ ਲੈ ਕੇ ਚੱਲੇ। ਜੇ ਤੈਨੂੰ ਸੰਸਥਾ 'ਚ ਲੈ ਕੇ ਜਾਣਾ ਹੁੰਦਾ ਤੇ ਤੇਰਾ ਐਡਰੈਸ ਕਿਉਂ ਪੁੱਛਾਂ ਮੈਂ?
ਅਸੀਂ ਤੈਨੂੰ ਇਹ ਤਾਂ ਖੜਨਾ ਥੋੜੇ ਵੀ ਉੱਤੇ ਆਏ ਆ, ਅਸੀਂ ਤੇ ਤੈਨੂੰ ਪਹੁੰਚਾਉਣਾ ਵਾ ਉੱਥੇ ਵੀ ਤੇਰੇ ਘਰੇ ਪਹੁੰਚਾ ਦਈਏ।
ਕੋਈ ਨਾ, ਮੇਰੇ ਕੋਲ ਪੈਸੇ ਹੈਗੇ, ਮੈਂ ਚੱਲ ਜੂੰਗੀ।
ਕਿੱਥੇ ਜਾਣਾ ਵਾ ਫਿਰ ਭੈਣੇ? ਮੈਂ ਫਿਰ ਤੈਨੂੰ
ਤੈਨੂੰ ਚੰਗੀ ਜਗ੍ਹਾ ਹੀ ਲੈ ਕੇ ਜਾਊਗੀ ਜਿੱਥੇ ਤੇਰੀ ਕੇਅਰ ਹੋਊ।
ਕੋਈ ਨਾ ਦੀਦੀ, ਕੋਈ ਨਾ।
ਏਦਾਂ ਤੂੰ ਧੱਕੇ ਖਾਂਦੀ ਫਿਰੇਂਗੀ ਜਿਵੇਂ
ਹੁਣ ਰਾਤ ਪਤਾ ਕੀ ਹੈ ਇਹ
ਹਾਂ, ਹੁਣ ਉਹ ਵੀ ਤੈਨੂੰ ਰੱਖ ਨਹੀਂ ਸਕਦੇ, ਰਾਤ ਭਰ ਰੱਖ ਨਹੀਂ ਸਕਦੇ।
ਕੱਲ ਨਹੀਂ ਨਾ ਤੈਨੂੰ
ਇਹਨਾਂ ਖੁਦ ਦੱਸਿਆ ਵਾ ਵੀ ਇਹਦੇ ਤੋਂ ਗਲਤ ਕੰਮ ਕਰਾਉਂਦੇ ਸੀ
ਤੂੰ ਮੇਰਾ ਭਲਾ ਹੀ ਕੀਤਾ ਵਾ, ਕੋਈ ਮਾੜੀ
ਅੱਛਾ,
ਇਹਦੇ।
ਨਹੀਂ ਨਹੀਂ, ਅਸੀਂ ਜਿਹੋ ਜਿਹੀਆਂ ਆਵੇ ਧੀਆਂ।
ਕੰਮ ਨਹੀਂ ਕੀਤਾ। ਮੇਰੇ ਕੋਲ ਪੈਸੇ ਹੈਗੇ ਆ, ਮੈਂ ਸੰਸਥਾ 'ਚ ਮੈਂ ਨਹੀਂ ਜਾਣਾ, ਮੈਂ ਜਿੱਥੋਂ ਆਈ ਹਾਂ ਮੈਂ ਚਲ ਜੂੰਗੀ।
ਤੇ ਕਿੱਥੇ ਜਾਣਾ ਵਾ ਦੱਸ, ਫਿਰ ਤੈਨੂੰ ਲੈ ਕੇ ਜਾਈਏ।
ਨਹੀਂ ਸੰਸਥਾ
ਕੋਈ ਨਾ,
ਕੋਈ ਗੱਲ ਨਹੀਂ ਭੈਣੇ, ਕੋਈ ਗੱਲ ਨਹੀਂ ਭੈਣੇ, ਜੇ ਨਹੀਂ ਨਾ ਜਾਂਦੀ ਇਹਨੂੰ ਫੜੋ, ਦੋ ਭੈਣਾਂ ਨਾਲ ਫੜੋ ਤੇ ਮੇਰੇ ਨਾਲ ਗੱਡੀ 'ਚ ਬਿਠਾਓ।
ਨਹੀਂ, ਤੂੰ ਇਹਨਾਂ ਦੇ
ਮੈਂ ਨਹੀਂ ਜਾਣਾ ਤੇ ਨਹੀਂ ਜਾਣਾ।
ਭੈਣੇ, ਇਦਾਂ ਨਹੀਂ ਤੈਨੂੰ ਇਹ ਛੱਡ ਕੇ ਜਾ ਸਕਦੇ, ਐਦਾਂ ਤੈਨੂੰ ਛੱਡ ਕੇ ਨਹੀਂ ਜਾ ਸਕਦੇ।
ਜ਼ਬਰਦਸਤੀ ਮੇਰੇ ਨਾਲ ਹੈਗੀ ਆ।
ਏਦਾਂ ਬਹੂ ਅਸੀਂ
ਜੇ ਸਾਡੇ ਨਾਲ ਚੱਲੇਂਗੀ ਤੇ ਤਾਂ ਵੀ ਠੀਕ ਆ। ਹੁਣ ਇਹਨਾਂ ਦੇ ਕੋਲ ਕੋਈ ਅਥਾਰਟੀ ਨਹੀਂ ਹੈਗੀ ਤੈਨੂੰ ਆਪਣੇ ਕੋਲ ਰੱਖ ਲੈਣਾ, ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ
ਤੇ ਜਾਣਾ ਤੈਨੂੰ ਪੈਣਾ ਏ।
ਤੈਨੂੰ ਕੋਈ ਨਹੀਂ ਉਹ ਤੈਨੂੰ
ਅਸੀਂ ਭੈਣ ਤੇਰਾ ਭਲਾ ਹੀ ਸੋਚਣ ਦਾ, ਅਸੀਂ ਕੋਈ ਮਾੜਾ ਨਹੀਂ ਕਰਨ ਦਾ ਵੀ ਤੈਨੂੰ
ਬਾਊ ਰੁਕ,
ਤੈਨੂੰ।
ਮੋਗੇ ਛੱਡ ਆਉਨੇ ਆ ਜਿੱਥੇ ਕਹੇਂਗੀ। ਮੋਗੇ ਛੱਡ ਆਈਏ?
ਮੋਗੇ ਛੱਡ ਆਈਏ।
ਉਹ ਭੈਣ ਨਾਲ ਜਾਊਗੀ। ਮੋਗੇ ਛੱਡ ਆਈਏ ਤੈਨੂੰ?
ਅਸੀਂ ਤੇਰੇ ਘਰ ਜਾਵਾਂਗੇ। ਜੇਕਰ ਤੇਰੀ ਸੱਸ ਤੈਨੂੰ, ਵੀਰਾ ਦੱਸ ਰਿਹਾ ਵੀ ਤੇਰੇ ਨਾਲ ਕੋਈ ਧੱਕੇਸ਼ਾਹੀ ਕਰਾ ਰਿਹਾ, ਕੋਈ ਗਲਤ ਕੰਮ ਕਰਾ ਰਿਹਾ, ਤੇਰੇ ਨਾਲ ਧੱਕਾ ਕਰ ਰਿਹਾ, ਜੇ
ਇਹਦਾ ਮਤਰਿਆ ਭਰਾ ਬਣਿਆ ਵਾ, ਇਹਦੇ ਤੋਂ ਧੱਕਾ ਕਰਾਉਂਦਾ, ਮਗਰ ਵੀ ਲੱਗੇ ਸੀ ਇਹਦੇ,
ਕੋਈ ਵੀ ਤੇਰੇ ਨਾਲ ਗਲਤ ਹੋ ਰਿਹਾ ਵਾ, ਅਸੀਂ ਤੇਰੇ ਨਾਲ ਖੜਾਂਗੇ।
ਗਲਤ ਕੰਮ ਕਰਾਉਂਦੇ ਇਹਦੇ ਤੋਂ।
ਤੂੰ ਦੱਸ ਤੇ ਸਹੀ ਸਾਨੂੰ, ਸਾਨੂੰ ਮਜਬੂਰੀ ਦੱਸੇਂਗੀ, ਆਪਣੀ ਗੱਲ ਦੱਸੇਂਗੀ, ਅਸੀਂ ਤੇਰੀ ਤਾਂ ਦੀ ਮਦਦ ਕਰਾਂਗੇ। ਜੇਕਰ ਤੂੰ ਸਾਨੂੰ ਵੀ ਓਪਰਾ ਸਮਝੇਂਗੀ, ਸਾਨੂੰ ਵੀ ਕੋਈ ਦੱਸੇਂਗੀ ਨਾ, ਤੇ ਭੈਣੇ ਫਿਰ ਤੇ ਤੂੰ ਧੱਕੇ ਹੀ ਖਾਣੀ ਜ਼ਿੰਦਗੀ 'ਚ।
ਭੈਣ ਅਸੀਂ ਤੇ ਤੇਰੇ ਭਰਾ ਬਣੇ ਆ, ਸਾਨੂੰ ਭਰਾ ਸਮਝ ਕੇ ਚੱਲ।
ਪਤਾ ਕੀ, ਅੱਜ ਅਸੀਂ ਤੈਨੂੰ ਲੈ ਆਏ ਰਾਤ, ਤੈਨੂੰ ਹੋਰ ਕਿਸੇ ਨੇ ਬਾਂਹ ਨੀ ਤੇਰੀ ਫੜਨੀ। ਅਸੀਂ ਤੇ ਚੱਲ ਭਲੇ ਵਾਸਤੇ ਤੈਨੂੰ ਲੈ ਆਏ।
ਹੁਣ ਆਂਦੇ ਵੀ ਮੋਗੇ 9-10 ਵਜੇ ਜਾਣਾ ਵੀਰੇ ਕਨੈਕਟਰਾਂ ਦਾ।
ਚੱਲ ਮੇਰੀ ਗੱਲ ਸੁਣ, ਜੇ ਕਹੇਂਗੇ ਨਾ ਅਸੀਂ ਇੱਥੇ ਵੀ ਘਰੇ ਵੀ ਰੱਖ ਲਾਂਗੇ ਤੈਨੂੰ, ਕੋਈ ਗੱਲ ਨਹੀਂ, ਪਰ ਤੂੰ ਸਾਨੂੰ ਦੱਸ ਦੇ, ਅਸੀਂ ਤੈਨੂੰ ਇਨਸਾਫ ਦਵਾਈਏ।
ਵੀ ਉਹ ਕੌਣ ਬੰਦੇ ਆ, ਸਾਨੂੰ ਵੀ ਪਤਾ ਲੱਗੇ ਨਾ।
ਅਸੀਂ ਤੈਨੂੰ ਇੱਥੇ ਰੱਖ ਲਾਂਗੇ, ਅਸੀਂ ਤੈਨੂੰ ਵਧੀਆ ਰੱਖਾਂਗੇ, ਇਹ ਨਹੀਂ ਵੀ ਮਾੜਾ ਕੰਮ ਕੋਈ ਵੀ, ਅਸੀਂ ਤੈਨੂੰ ਵਧੀਆ ਭੈਣ ਰੱਖਾਂਗੇ।
ਕੌਣ ਧੱਕੇਸ਼ਾਹੀ ਕਰਦਾ, ਤੂੰ ਦੱਸ ਕਿਹੜੀ ਗੱਲ ਆ,
ਤੈਨੂੰ ਤੇਰੇ ਨਾਲ ਜਿੰਨੇ
ਨਹੀਂ, ਅਸੀਂ ਰਾਤ ਆਏ ਨੂੰ ਆਖਿਆ
ਕੀ ਤੈਨੂੰ ਦਿੱਕਤ ਆ?
ਅਸੀਂ ਨਾ ਭੈਣ ਬਣਾਈ ਆ ਤੁਹਾਨੂੰ ਬਾਬਾ ਜੀ, ਤਾਈਓ ਫੋਨ ਲਾਇਆ ਨਾ ਤੇ ਰਾਤ ਵੀ ਅਸੀਂ ਵੀ ਨਹੀਂ ਰੱਖ ਸਕਦੇ, ਬਗਾਨੀ ਧੀ ਆ, ਸਾਨੂੰ ਨਹੀਂ ਪਤਾ ਵੀ ਕੌਣ ਆ ਕਿੱਥੋਂ ਨਹੀਂ ਆਏ, ਪਰ ਅਸੀਂ ਫਿਰ ਵੀ ਆਪਦੀ ਭੈਣ ਬਣਾ ਕੇ ਰੱਖੀ ਸੀ ਘਰੇ।
ਜਿਹੋ ਜਿਹੇ ਸਾਡੀਆਂ ਧੀਆਂ ਐ ਸਾਡੀ ਧੀ ਕਿੱਥੇ ਹੋਣਾ ਤੇ
ਮੈਂ ਮਾਫੀ ਮੰਗਦਾ, ਮੈਂ ਉੱਧਰਲੇ ਸੀਗੇ ਸਾਈਡ ਸੀਗਾ, ਮੱਲਾਂ ਵਾਲ ਸਾਈਡ ਜਿੱਧਰ ਪਾਣੀ ਆਏ ਆ।
ਹਾਂਜੀ ਹਾਂਜੀ,
ਸਵੇਰ
ਠੀਕ,
ਪਤਾ ਮੈਨੂੰ ਦੱਸਿਆ ਸੀ ਤੁਸੀਂ।
ਦੀ ਵੀਰੇ ਬੜੀ ਕਾਹਲੀ ਪਈ ਸੀਗੀ, ਕਹਿੰਦੀ ਨਹੀਂ ਮੈਨੂੰ ਜਾਣ ਦਿਓ, ਤੇ
ਹਾਂਜੀ।
ਪਰ ਨਹੀਂ, ਅਸੀਂ ਨਹੀਂ ਜਾਣ ਦਿੱਤਾ ਵੀ ਨਹੀਂ ਇਹਦਾ ਕੋਈ ਗਾਂ ਦਾ ਵਿਚਾਰੀ ਦਾ ਕੋਈ ਭੈੜਾ ਹੋ ਜਾਵੇ ਵੀ
ਅਸੀਂ ਕਿਹਾ ਜ਼ਮਾਨਾ ਨਹੀਂ ਹੈਗਾ ਵੀਰੇ, ਤੁਹਾਨੂੰ ਪਤਾ ਹੀ ਹੈ ਵੀਰੇ।
ਅੱਜ ਕੱਲ੍ਹ ਦੇ ਪਤਾ ਕੀ ਹੈ, ਗੱਡੀਆਂ ਵਾਲੇ ਤੇ ਮਿੰਟ ਲਾਉਂਦੇ ਗਾਂਹ ਦੀ ਗਾਂਹ ਵੇਚਣ।
ਜਿੱਥੇ ਵਧੀਆ ਸੁੱਖ ਲਵੇ। ਅਸੀਂ ਤੁਹਾਨੂੰ ਪਤਾ ਵੀ ਧੱਕੇ
ਅਸਲ ਦੇ ਵਿੱਚ ਗੱਲ ਪਤਾ ਕੀ ਸੀਗਾ ਮਾਤਾ, ਤੁਸੀਂ ਇਹਦੀ ਕਿਉਂ ਹੈਲਪ ਕੀਤੀ?
ਹਾਂਜੀ,
ਕਿਉਂਕਿ ਤੁਸੀਂ ਵੀ ਧੀਆਂ ਵਾਲੇ ਜੀ।
ਧੀਆਂ ਵਾਲੇ।
ਧੀਆਂ ਸਾਡੀਆਂ ਤੇ ਆਵੇ ਸੁੱਖ ਨਾਲ ਥੱਬਿਆਂ ਨਾਲ
ਨਾਲੇ ਵੀਰੇ ਅਸੀਂ ਆਪ
ਤੁਸੀਂ
ਆ।
ਬਾਹਰ ਜਾਈਦਾ, ਸਾਨੂੰ
ਮੰਨਣਾ ਨਹੀਂ, ਮੈਂ
ਹਾਂ।
ਪਤਾ ਬਾਹਰ ਦੀ ਦੁਨੀਆ ਦਾ।
ਇਸ ਘਰ 'ਚ ਹਾਲੇ ਇਸ ਟਾਈਮ ਹੁਣ ਬੰਦਾ ਅਕਸਰ 'ਚ ਮੈਂ ਇਕੱਲਾ ਹੀ ਆ ਹੁਣ, ਸਾਰੇ ਕੰਮਾਂ ਕਾਰਾਂ ਤੇ ਭੈਣਾਂ ਸਾਡੀਆਂ ਮੇਰੀਆਂ 7-8 ਭੈਣਾਂ ਵਾ ਇੱਥੇ ਸਾਰੀਆਂ ਚਾਚੇ ਤਾਇਆਂ ਦੀਆਂ, ਤੇ ਅਕਸਰ ਕੋਈ ਰਿਸਪੌਂਸਿਬਿਲਟੀ ਹੈਗੀ ਤਾਂ ਹੀ ਆ ਇੱਥੇ, ਤਾਂ ਹੀ ਲਿਆਏ ਉਹਨੂੰ ਵੀ ਚੱਲ ਸਾਡੀਆਂ ਭੈਣਾਂ ਹੈਗੀਆਂ ਤਾਂ ਰੱਖਿਆ ਅਸੀਂ ਉਧਰ ਭੈਣਾਂ 'ਚ ਪਾਇਆ ਇਹਨੂੰ ਅਸੀਂ।
ਹੂੰ ਹੂੰ ਭੈਣਾਂ ਚ ਰਹਿ ਪਊਗੀ। ਨਹੀਂ ਤੇ ਉਹ ਵੀ ਕਨੈਕਟਰ ਹੈਗਾ ਸੀ ਜਿਹੜਾ ਕਹਿੰਦਾ ਇਹਨੂੰ ਬੱਸ 'ਚ ਉਤਾਰ ਦਿਓ।
ਕਨੈਕਟਰ ਨੇ ਬੜੀ ਬੇਇੱਜ਼ਤੀ ਕੀਤੀ, ਉਹ ਸਾਡੇ ਸਾਹਮਣੇ ਹੀ ਸਾਨੂੰ ਆਏ ਆਵੇ।
ਹਾਂਜੀ, ਤੇ ਫਿਰ ਉਹਨਾਂ ਨੂੰ ਦੁੱਖ ਲੱਗਾ ਤੇ ਫਿਰ ਲੈ ਕੇ ਆਏ ਆ।
ਅੱਜ ਸਾਡੀ ਧੀ ਨਾਲ ਇਸ ਤਰ੍ਹਾਂ ਹੋਵੇ ਤੇ ਸਾਨੂੰ ਕਿਵੇਂ ਲੱਗੇ?
ਭੈਣੇ, ਮੇਰੀ ਸਮਝਣ ਦੀ ਕੋਸ਼ਿਸ਼ ਕਰ ਮੇਰੀ ਭੈਣ, ਅਸੀਂ ਤੇਰੇ ਕੋਈ ਦੁਸ਼ਮਣ
ਉਹ ਆਂਦਾ ਮੈਂ ਤਾਰ ਦੇਣਾ ਅਗਲੇ ਦਾ।
ਉਹ ਕਹਿੰਦੇ ਸੀ ਗੋਲਡਨ ਟੈਂਪਲ ਦੇ ਗੇਟ ਤੇ
ਨਹੀਂ ਆ।
ਹਾਂ, ਆਂਦਾ ਇਹਨੂੰ ਨਹੀਂ ਗੱਲ ਜਾਣਾ ਨਾ
ਤਾਰ ਦੇਣਾ ਇਹਨੂੰ।
ਸਾਨੂੰ ਕੋਈ ਦੱਸੇਂਗੀ ਵੀ ਤੇਰੇ ਨਾਲ ਕੌਣ ਧੱਕਾ ਕਰ ਰਿਹਾ ਵਾ, ਕੀ ਗੱਲਬਾਤ ਆ, ਫੇਰ ਹੀ ਭੈਣੇ ਅਸੀਂ ਤੇਰੀ ਜ਼ਿੰਮੇਵਾਰੀ ਲਵਾਂਗੇ, ਫੇਰ ਹੀ ਤੇਰੇ ਕੋਲ ਘਰੇ ਜਾਵਾਂਗੇ। ਜੇਕਰ ਸਾਨੂੰ ਤੇਰਾ ਐਡਰੈਸ ਨਾ ਪਤਾ ਲੱਗੂਗਾ, ਤੇਰੇ ਨਾਲ ਕੌਣ
ਉੱਥੇ ਜਾਣਾ ਤੈਨੂੰ ਪਰਿਵਾਰ ਜ਼ਰੂਰ ਲੈ ਜਾਏਗਾ।
ਭੈਣ ਜੇ ਸਾਡੇ ਤੇ ਯਕੀਨ ਹੈ ਨਾ, ਮਾੜਾ ਗੱਲ ਸੁਣ, ਅਸੀਂ ਰਾਤ ਦਾ ਕੁਝ ਕਿਹਾ ਤੈਨੂੰ?
ਗਲਤ ਹੋ ਰਿਹਾ, ਕੀ ਨਹੀਂ ਹੋ ਰਿਹਾ, ਫੇਰ ਅਸੀਂ ਕਿੱਦਾਂ ਹੈਲਪ ਕਰਾਂਗੇ
ਜੇ ਸਾਡੇ ਤੇ ਯਕੀਨ ਆ ਮਾੜਾ ਮੋਟਾ ਦੱਸ ਤਾਂ ਕੋਈ ਨਹੀਂ, ਅਸੀਂ ਤੇਰੀ ਹੈਲਪ ਹੀ ਕਰਾਂਗੇ, ਤੇਰਾ ਕੋਈ ਮਾੜਾ ਨਹੀਂ ਕਰਾਂਗੇ।
ਫਿਰ?
ਤੇਰੇ ਪੇਕੇ ਕਿੱਥੇ, ਤੇਰੇ ਸਹੁਰੇ ਕਿੱਥੇ, ਤੂੰ ਦੱਸ ਦੇ।
ਆ ਵੀਰ ਰੱਬ ਵਰਗਾ ਵੀਰ ਆ ਜਿੰਨੇ ਤੈਨੂੰ ਜਿਹੜਾ ਇੰਨੀ ਹੈਲਪ ਕਰਨਾ ਹੈ, ਪਤਾ ਕਿੱਥੋਂ ਚੱਲ ਕੇ ਆਇਆ।
ਉਹ ਤੇਰੀ ਮਦਦ ਕਰੂਗੇ ਨਾ।
ਉਹ ਤੇਰੀ ਮਦਦ ਕਰੂਗੀ।
ਤੇਰੀ ਮਦਦ ਕਰਨ ਆਇਆ, ਕਿੱਥੋਂ ਜਾ ਕੇ ਚੱਲ ਕੇ ਏਡੀ ਦੂਰੋਂ ਆਇਆ।
ਜਿਵੇਂ ਹੁਣ ਤੈਨੂੰ ਕੋਈ ਆਂਦਾ ਵੀ ਉਧਰ ਲੈ ਜਾਂਦੇ, ਕੋਈ ਆਂਦਾ ਇੱਧਰ।
ਵਿਚਾਰਾ ਸਵੇਰ ਦਾ ਤੁਰਿਆ ਹੋਇਆ ਵਾ ਉਹ, ਤੇ ਕਿੰਨੀ ਉਹ ਹੈਲਪ ਕਰਨ ਵਾਸਤੇ ਹੀ ਤੁਰਿਆ ਆਇਆ ਵਾ। ਕਿੱਥੋਂ ਕੰਮ ਛੱਡ ਕੇ ਆਇਆ ਵਿਚਾਰੇ ਉਹ।
ਆਪਦੀ ਥਾਂ ਤੇ ਇੱਕ ਦੇ ਟੇਕ ਕੇ ਬਵੇਂਗੀ, ਤੇਰੀ ਇੱਜ਼ਤ ਹੋਈ।
ਸਾਨੂੰ ਜੇ ਭਰਾ ਮੰਨਦੀ ਹੈ ਨਾ, ਸਾਨੂੰ ਦੱਸ, ਅਸੀਂ ਤੇਰੇ ਭਰਾ ਬਣ ਕੇ ਜਾਵਾਂਗੇ। ਸਾਨੂੰ ਦੱਸੋ ਤਾਂ ਸਹੀ ਸਾਨੂੰ ਵੀ ਕਿੱਥੇ, ਤੂੰ ਦੱਸ, ਅਸੀਂ ਆਵੇ ਤੇਰੀਆਂ ਭੈਣਾਂ ਖੜੀਆਂ, ਭੈਣਾਂ ਨੂੰ ਨਾਲ ਲੈ ਕੇ ਜਾਵਾਂਗੇ ਤੈਨੂੰ, ਅਸੀਂ ਨਹੀਂ ਇਕੱਲੇ ਖੜਦੇ। ਤੇ ਆ ਭੈਣ ਜਾਊਗੀ ਨਾਲ, ਜਿਹੜੀ ਭੈਣ ਨੂੰ ਕਹੇਂਗੇ ਉਹ ਦੂਜੀ ਭੈਣ ਨੂੰ ਲੈ ਜਾਈਏ ਨਾਲ।
ਨਾਲ ਮਾਮੀ ਜਾਊਗੀ, ਉਹ ਨਾਲ ਜਾਊਗੇ ਨਾ ਆਪ।
ਨਹੀਂ, ਉਹ ਕੰਮੀ ਨਾਲ, ਉਹ ਕੰਮੀ
ਉਹ ਦੀਦੀ ਨੂੰ ਲੈ ਜਾਈਏ ਜਿੱਧਰ ਸੁੱਤੇ ਸੀ।
ਇਹ ਫਿਰ ਦੱਸ ਮੈਨੂੰ ਮੇਰੀ ਭੈਣ, ਦੱਸ ਗੱਲਬਾਤ ਦੱਸ ਕੁਝ, ਠੀਕ ਹੈ ਜੀ? ਜੇ ਤੂੰ
ਮੋਗੇ ਦਾ ਐਡਰੈਸ ਦੱਸ ਦੇ ਚੱਲ ਕਿੱਥੇ। ਕੋਈ ਨਹੀਂ, ਦੱਸਣ ਚ ਤੇ ਨਹੀਂ ਕੋਈ ਤੇਰਾ ਨੁਕਸਾਨ ਹੋਣਾ। ਤੂੰ ਫਿਰ ਜਿੱਥੇ ਕਹੇਂਗੇ ਉੱਥੇ ਚੜਾ ਦਾਂਗੇ।
ਜਿੱਥੋਂ ਦੇ ਤੈਨੂੰ ਲੋਕ ਜਾਣਦੇ, ਤੂੰ ਉੱਥੋਂ ਉੱਥੋਂ।
ਕਿ ਡਰਦੀ ਹੈ ਨਾ? ਡਰਦੀ।
ਨਹੀਂ, ਡਰਨਾ ਨਾ ਭੈਣ।
ਕਾਹਦਾ ਡਰ ਲੱਗਦਾ ਵਾ?
ਉਹਨਾਂ ਦਾ ਨਹੀਂ ਕੋਈ ਵੀ ਰੋਲ ਹੈਗਾ, ਉਹਨਾਂ ਤੋਂ ਨਾ ਡਰ। ਡਰਨਾ।
ਉਹਨਾਂ ਤੋਂ ਨਾ ਡਰ।
ਹੱਕ 'ਚ ਨਹੀਂ ਡਰੀਦਾ।
ਤੂੰ ਅੰਮ੍ਰਿਤਸਰ ਉੱਥੋਂ ਨਿਕਲੀ।
ਕਿੰਨੇ ਬੱਚੇ, ਕਿੰਨੇ ਭੈਣੇ ਤੇਰੇ? ਕੋਈ ਬੱਚੇ ਨਹੀਂ ਹੋਇਆ। ਤੇ ਵਿਆਹ ਨੂੰ ਕਿੰਨਾ ਚਿਰ ਹੋਇਆ?
ਵਿਆਹ ਹੋਇਆ ਕਿ ਐਵੇਂ ਕਰਦੀ?
ਘਰ ਵਾਲਾ ਕੀ ਕੰਮ ਕਰਦਾ? ਪੱਲੇਦਾਰੀ ਕਰਦਾ ਮੰਡੀ 'ਚ। ਅੱਛਾ, ਕਿੱਥੇ ਮੰਡੀ? ਮੋਗੇ। ਤੇ ਤੇਰਾ ਘਰ ਕਿੱਥੇ ਆ, ਕਿਹੜੇ ਮਹੱਲੇ 'ਚ ਆ?
ਕਿਹੜੀ ਬਸਤੀ ਹੈ, ਕਿਹੜਾ?
ਇਹ ਕਿਹੜਾ ਨਾਲਾ ਦੱਸਿਆ ਹੁੰਦੇ ਦੀਦੀ?
ਗੰਦਾ ਨਾਲਾ।
ਗੰਦਾ ਨਾਲਾ।
ਮੋਗੇ ਸ਼ਹਿਰ ਦੇ ਵਿੱਚ?
ਇਹ ਕੀ ਕਿਹੜੀ ਬਸਤੀ ਦੱਸੀ ਸੀ?
ਕਰਤੂਤ ਦਾ ਗੰਦਾ ਨਾਲਾ ਦੱਸਿਆ।
ਕਿਹੜੀ ਬਸਤੀ ਦੱਸੀ ਸੀ ਭੈਣ?
ਜਗਰਾਉਂ।
ਜਗਰਾਉਂ ਬਸਤੀ।
ਨਹੀਂ, ਜਗਰਾਉਂ ਤੇ ਸ਼ਹਿਰ ਵਾ।
ਜਗਰਾਉਂ ਰੋਡ, ਜਗਰਾਉਂ ਰੋਡ ਦੱਸਿਆ ਸੀ ਨਾ? ਜਗਰਾਉਂ ਰੋਡ ਤੇ ਉੱਥੇ ਗੰਦੇ ਨਾਲੇ ਦੇ ਲਾਗੇ ਬਸਤੀ ਆ ਕੋਈ।
ਤੇ ਨਾਂ ਕੀ ਘਰ ਵਾਲੇ ਦਾ? ਘਰ ਵਾਲੇ ਦਾ ਨਾਂ ਹੈ?
ਸੁਨੀਲ।
ਸੁਨੀਲ, ਠੀਕ ਹੈ। ਤੇ
ਸੱਸ ਦਾ ਨਾਂ ਪਤਾ ਨਹੀਂ? ਨਾ।
ਤੇਰੇ ਸਹੁਰੇ ਦਾ ਨਾਂ ਕੀ ਆ? ਹੈਲੋ।
ਤੇਰੇ ਦਿਓਰ ਵੀ ਹੈਗੇ ਨਾ?
ਉਹਨਾਂ ਦਾ ਨਾਂ ਕੀ, ਦਿਓਰਾਂ ਦਾ ਨਾਂ ਕੀ ਆ?
ਜੀ।
ਇੱਕ ਨਾ ਬਾਜੀ ਤੇ ਰਜੇਸ਼। ਤੇ ਸਹੁਰੇ ਦਾ ਕੀ ਨਾਂ? ਸਹੁਰੇ ਦਾ ਨਹੀਂ
ਤੇ ਨਨਾਣ ਦਾ?
ਸੱਸ ਕਾਹਤੋਂ ਤੈਨੂੰ ਧੱਕੇ ਮਾਰਦੀ ਸੀ?
ਕੋਈ ਗੱਲ ਪੇਕੇ ਕਿਹੜੀ ਜਗ੍ਹਾ ਵਾ?
ਤੇ ਨਨਾਣਾ ਕਿੰਨੀਆਂ ਸੀ ਤੇਰੀ?
ਜਿੱਥੇ ਨਵਾਂ ਪਲਾਟ ਨਹੀਂ ਪਾਇਆ?
ਹਾਂ।
ਉੱਥੇ।
ਉੱਥੇ ਆ।
ਤੇ ਅੰਮ੍ਰਿਤਸਰ ਤੁਸੀਂ ਕਿੱਥੇ ਰਹਿੰਦੇ ਰਹੇ ਜੇ?
ਠੀਕ ਹੈ।
ਅੰਮ੍ਰਿਤਸਰ ਮੈਨੂੰ ਵਿਆਹ ਕੇ ਲਿਆਏ ਆ।
ਕਿਹੜੀ ਜਗ੍ਹਾ ਤੋਂ?
ਇਹ ਨਹੀਂ।
ਕਿਹੜੀ ਜਗ੍ਹਾ ਤੋਂ? ਅੰਮ੍ਰਿਤਸਰੋਂ ਕਿੱਥੋਂ ਵਿਆਹ ਕੇ ਲਏ ਆ?
ਮੋਹਕਮਪੁਰਾ।
ਮੋਹਕਮਪੁਰੇ ਤੋਂ।
ਏਦਾਂ ਹੀ ਮੈਂ ਬੱਸ ਸਟੈਂਡ ਘੁੰਮਦੀ ਹਾਂ। ਉਹਦਾ ਰਿਸ਼ਤੇਦਾਰ ਕੋਈ ਮਿਲ ਗਿਆ, ਆਟੋ ਚਲਾਉਂਦਾ ਸੀ। ਉਹ ਹੁਣ ਬਾਲ ਲਿਆ ਆ ਤੇ ਉਹਨੇ ਮੇਰਾ ਵਿਆਹ ਕਰਤਾ।
ਅੱਛਾ, ਉਹਨੇ ਵਿਆਹ ਕਰਤਾ। ਵਿਆਹ ਫੇਰੇ ਕੇ ਕੀਤੇ ਕਿ ਜਾਂ ਉਦਾਂ ਕਰ ਦਿੱਤਾ?
ਫੇਰੇ ਦਿੱਤੇ।
ਫੇਰੇ ਦਿੱਤੇ ਆ, ਚਲੋ ਧੰਨਵਾਦ ਉਹਦਾ ਵੀ। ਤੇ ਤੇਰਾ ਪੇਕਿਆਂ ਦੇ ਵਿੱਚ ਮੰਮੀ, ਡੈਡੀ, ਭੈਣ ਭਰਾ?
ਮੰਮੀ ਡੈਡੀ ਨੇ।
ਤੇ ਭਰਾ?
ਆਂਦੀ ਵੀ ਘਰ ਵਾਲਾ ਰੱਖਦਾ ਵਾ।
ਭਰਾ ਵੀ ਨਹੀਂ।
ਕੋਈ ਨਹੀਂ ਹੈਗਾ?
ਚਾਚੇ ਤਾਏ?
ਨਹੀਂ, ਕੋਈ ਨਾ ਕੋਈ ਤਾਂ ਹੋਗਾ ਤੇਰੇ, ਮੰਮੀ, ਡੈਡੀ, ਚਾਚੇ, ਤਾਏ, ਮਾਸੀ, ਮਾਮਾ।
ਚਾਚੇ ਤਾਏ ਹੈਗੇ ਸੀ, ਪਰ ਪੁੱਛਦੇ ਗਿੱਛਦੇ ਨਹੀਂ।
ਅੱਛਾ, ਨਾਨਕੇ ਕਿੱਥੇ ਆ ਤੇਰੇ?
ਅੰਮ੍ਰਿਤਸਰ।
ਕਿੱਥੇ?
5 ਨੰਬਰ ਗਲੀ 'ਚ।
ਕਿਹੜੀ 5 ਨੰਬਰ ਗਲੀ, ਕਿਹੜੇ ਮਹੱਲੇ 'ਚ?
ਅੰਮ੍ਰਿਤਸਰ।
ਕਿਹੜੇ ਮਹੱਲੇ 'ਚ?
ਅੰਮ੍ਰਿਤਸਰ ਹੀ ਵੱਜਦਾ।
ਨਹੀਂ ਭੈਣੇ, ਉੱਥੇ ਕੋਈ ਮਹੱਲਾ ਵੀ ਹੁੰਦਾ ਵਾ।
ਪਾਣੀ ਦੇ ਭੈਣ ਨੂੰ ਜਾਂ ਪਾਣੀ ਲੈ ਕੇ।
ਠੀਕ ਆ ਭੈਣੇ, ਮੈਨੂੰ ਵੀ ਪਿਆ ਪਾਣੀ। ਕੋਈ ਮਹੱਲਾ ਹੁੰਦਾ ਵਾ ਉੱਥੇ।
ਆਹੋ, ਚਾਹ ਬਣਾ ਦੇ ਨਾਲੇ, ਚਾਹ ਬਣਾ ਦੇ।
ਵੀਰਾਂ ਨੂੰ ਵੀ ਦੇ ਤਿੰਨਾਂ ਨੂੰ, ਨਾਲੇ ਚਾਹ ਧਰ।
ਇੱਥੇ ਆ ਮੇਰੀ ਭੈਣ, ਉਰੇ ਆ, ਮੇਰੀ ਘਬਰਾ ਨਾ, ਉਰੇ ਆ।
ਭੈਣ ਡਰਨਾ, ਇੱਥੇ ਆ, ਇੱਥੇ ਆ।
ਲਾਗੇ ਹੋ ਕੇ ਬਹਿ ਕੇ ਦੱਸ।
ਆ ਜਾ।
ਦੀਦੀ, ਇੱਥੇ ਲੱਗ ਕੇ ਤੂੰ ਆ ਜਾ, ਤੂੰ ਲੱਗ ਆ ਜਾ ਦੀਦੀ, ਇੱਥੇ ਇੱਥੇ ਆ ਭੈਣ ਮੇਰੀ, ਕੋਈ ਨਹੀਂ ਡਰਨਾ।
ਚੁੱਕ ਲਾ ਲੀੜੇ। ਕੁਝ ਨਹੀਂ ਆਂਦੇ ਪੁੱਤ ਤੇਰੀ, ਤੈਨੂੰ ਸੁੱਖ ਮਿਲੇਗਾ ਜੇ ਤੈਨੂੰ ਆਖੇਂਗੇ ਯਾਦ ਕਰੇਗਾ ਤੇਰੇ।
ਸੱਸ ਕੀ ਕਹਿੰਦੀ ਆ? ਸੱਸ ਤੈਨੂੰ ਮਾਰਦੀ ਆ ਕਿ ਜਾਂ ਕੀ ਕਹਿੰਦੀ ਆ?
ਤੰਗ ਕਰਦੀ ਆ।
ਕੀ ਤੰਗ ਕਰਦੀ ਆ? ਕੁੱਟਦੀ ਮਾਰਦੀ ਆ ਕਿ ਜਾਂ ਕੁਝ ਮਜਬੂਰ ਕਰਦੀ ਆ?
ਉਹ ਤੈਨੂੰ ਹੱਥ ਨਹੀਂ ਲਾਏਗੀ ਤੈਨੂੰ
ਘਰੋਂ ਬਾਹਰ ਕੱਢ
ਬਿਨਾਂ
ਤੂੰ ਯਾਦ।
ਦਿੰਦੇ ਆ।
ਫਾਲਤੂ ਮੈਂ ਕੰਮ ਵੀ ਕਰਦੀ ਆ, ਸਾਰੇ ਘਰ ਦਾ ਕੰਮ ਕਰਦੀ ਆ, ਬਿਨਾਂ ਫਾਲਤੂ ਮੈਨੂੰ ਬੋਲੀ ਜਾਊਗੀ।
ਹੂੰ।
ਨਹੀਂ ਬੋਲਦੀ ਉਹ ਵੈਸੇ ਇਸੇ ਕਰਕੇ।
ਤੇਰੀ ਕੋਈ ਦਵਾਈ ਦਵਾਈ ਚੱਲਦੀ ਆ? ਤੇਰੀ ਕੋਈ ਦਵਾਈ ਚੱਲਦੀ ਤੇਰੀ ਕੋਈ?
ਦਵਾਈ ਤਾਂ ਮੈਂ ਕੀ, ਮੈਂ ਤਾਂ ਠੀਕ ਆ, ਟੈਨਸ਼ਨ ਕੀਤਾ ਵਾ।
ਟੈਨਸ਼ਨ ਨਹੀਂ, ਟੈਨਸ਼ਨ ਨਹੀਂ ਤੈਨੂੰ
ਡਿਸਟਰਬ ਕੀਤਾ ਵਾ ਤਾਂ। ਅਸਲ ਦੇ ਵਿੱਚ ਮਾਤਾ ਜੀ ਪਤਾ ਕੀ ਹੁੰਦਾ ਵਾ, ਜਿੰਨਾ ਧੀਆਂ ਦੇ ਮਗਰ ਮਾਂ ਪਿਓ ਨਹੀਂ ਨਾ ਹੁੰਦੇ
ਮਾਂ ਪਿਓ ਮਰ ਜਾਣ ਨਾ ਤੇ ਟੈਨਸ਼ਨ।
ਹਾਂ ਭੈਣ, ਸਹੀ ਸਹੀ ਗੱਲ ਆ ਭੈਣ,
ਜਾਂ ਭੈਣ ਭਰਾ ਨਹੀਂ ਹੁੰਦੇ, ਉਹਨਾਂ ਨੂੰ ਕੋਈ ਸਮਝਦਾ ਹੀ ਨਹੀਂ ਆ, ਹਰ ਕੋਈ ਟਿੱਚ ਸਮਝਦਾ ਉਹਨਾਂ ਨੂੰ।
ਸਹੀ ਗੱਲ ਆ।
ਰਾਤ ਬੱਸ 'ਚ ਸਾਡਾ ਵੇਖ ਕੇ ਸਾਰੇ ਜਿੰਨੀਆਂ ਹੀ 8-9 ਜਾਣੀਆਂ ਇੱਕੋ ਪਰਿਵਾਰ ਦੇ ਅਸੀਂ।
ਹਾਂਜੀ।
ਭੂਆ ਇੱਥੇ ਬਹਿ ਕੇ ਰੋਂਦੀ ਰਹੀ ਆ ਖੁਦ ਵੀ ਕੀ ਧੀ ਦਾ ਨਾਲ ਕੀ ਬਣਦਾ ਪਿਆ, ਸਾਡੀਆਂ ਵੀ ਧੀਆਂ ਹੈਗੀਆਂ।
ਤੇ ਅਸੀਂ ਪਤਾ ਕੀ ਅਸੀਂ ਆਖਿਆ ਅੱਜ ਸਾਡੀ ਧੀ ਦਾ ਇਸ ਤਰ੍ਹਾਂ ਹੋਵੇ ਤੇ ਸਾਨੂੰ ਕਿਵੇਂ ਲੱਗੇ।
ਧੀ ਤੋਂ ਬੜਾ ਦੁਖੀ ਹੋਇਆ।
ਤੇ ਜਦੋਂ ਇਹਨਾਂ ਵੀ ਸਾਰੇ ਪੈਸੇ ਦੇਣ ਨਾ, ਵੇਖ ਕੇ ਪੈਸੇ ਦੇਣ ਵੀ ਹਲੇ ਕਿਰਾਇਆ, ਤੇ ਉਹ ਜਦੋਂ ਕੰਡਕਟਰ ਪੰਜ ਛੇ ਵਾਰੀ ਮੈਨੂੰ ਸਾਨੂੰ ਆਪ ਸਰਦਾਰ
ਚਪੇੜ ਮਾਰੂ ਬੂਥੜ ਦੇ।
ਉਹ ਟੁੱਟ ਟੁੱਟ ਪੈਂਦਾ ਸੀ।
ਵੀਰ ਹੋ ਗਏ।
ਭੈਣ
ਵੇਖ ਲਓ ਵੀ ਕੋਈ ਵੀ
ਹਾਂ,
ਵੇਖ ਲਓ ਸੰਗਤ ਜੀ, ਵੇਖ ਲਓ, ਭੈਣ ਰੋਣ ਲੱਗ ਪਈ ਆ ਤੇ
ਇਨਸਾਨੀਅਤ ਰਹਿ ਨਹੀਂ ਗਈ ਦੁਨੀਆ ਤੇ।
ਪਤਾ ਕੀ ਆ, ਗਰੀਬੀ ਮੇਰੀ ਝੱਲ ਲੈਂਦੇ, ਜਿਹੜੀ ਇਹੋ ਜਿਹੀ ਗੱਲ ਉਹ ਨਹੀਂ ਨਾ ਝੱਲੀ ਜਾਂਦੀ ਤੇ ਅੱਜ ਸਾਡੀ ਧੀ ਨਾਲ ਇਸ ਤਰ੍ਹਾਂ ਹੋਏ।
ਇਹ ਦੁੱਖ ਵਾ ਹੁੰਦਾ ਮਾਤਾ ਜੀ, ਆਪਣੀਆਂ ਧੀਆਂ ਵਾ ਨਾ। ਮਾਤਾ ਜੀ, ਜੀਰੇ ਲਾਗੇ ਪੀਹੇ ਵਾਲਾ ਪਿੰਡ ਵਾ।
ਹਾਂ, ਰਾਤੀ ਮੁੰਡੇ ਗੁੱਸੇ ਹੋ ਗਏ।
ਮੇਰੀ ਗੱਲ ਸੁਣੋ, ਪੀਹੇ ਵਾਲਾ ਪਿੰਡ ਵਾ, ਬੰਦੇ ਨੂੰ ਹੋ ਗਈ ਜੇਲ੍ਹ ਤੇ ਜਿਹੜੀ ਉਹਦੀ ਘਰ ਵਾਲੀ ਸੀ ਉਹ ਦਿਮਾਗੀ ਅਪਸੈਟ ਸੀ ਤੇ ਸੱਕੀ ਨਨਾਣ ਨੇ ਆਪਣੀਆਂ ਭਤੀਜੀਆਂ ਵੇਚ ਦਿੱਤੀਆਂ
ਸਿਮਰੇ ਨੂੰ ਉਧਰ ਛੱਡ।
ਆਏ
ਮਗਰੋਂ, ਇੱਕ ਨੂੰ 3 ਲੱਖ 'ਚ, ਇੱਕ ਨੂੰ 1.5 ਲੱਖ 'ਚ।
ਸੁਣੀ।
ਆ ਥੋੜੇ ਦਿਨਾਂ ਦੀ ਗੱਲ ਜੇ ਹਜੇ।
ਤੇ ਉਹ ਵੀਰ ਹੁਣੀ ਇੱਥੇ ਗਏ ਆ।
ਪਿੰਡ ਵੀ ਰਾਜੇ ਚੰਗੀ ਤਰ੍ਹਾਂ ਪੁੱਛ ਲੈ।
ਐਵੇਂ ਦੀ ਦੁਨੀਆ ਵੀ ਹੈਗੀ ਆ।
ਬਹੁਤ ਬਹੁਤ ਭਾਈ, ਬਹੁਤ ਪਰੇ ਤੋਂ ਪਰੇ।
ਸਿਮਰੇ ਨੂੰ ਉਧਰ ਛੱਡ ਕੇ ਆ।
ਧੰਨਵਾਦ ਤੁਹਾਡਾ ਵੀ ਤੁਸੀਂ ਬੇਗਾਨੀ ਧੀ ਨੂੰ ਆਪਣੀ ਧੀ ਸਮਝ ਕੇ ਲੈ ਕੇ ਆਏ ਜੇ, ਨਹੀਂ ਤੇ ਕੋਈ ਬੰਦਿਆਂ ਵਾਲਾ ਘਰ ਵੀ ਹੋਵੇ ਨਾ ਭੈਣੇ,
ਉਹ ਆਂਦੀ ਇੱਕ ਹੋਰ ਹੈ।
ਸਾਡੇ ਨਾਲ ਇੱਕ
ਹਾਂਜੀ।
ਜ਼ਿੰਮੇਵਾਰ ਬੰਦੇ ਵੀ ਹੋਵੇ, ਉਹ ਵੀ ਨਹੀਂ ਲੈ ਕੇ ਆਉਂਦੇ ਰਾਤ ਨੂੰ।
ਹੋਰ ਵੀ ਮਾਵਾਂ ਧੀਆਂ
ਨਹੀਂ ਨਹੀਂ, ਇਹ ਸਾਡੇ ਮੁੰਡੇ ਆਖਣ ਨਾ ਤੁਸੀਂ
ਹਰੀਕੇ ਤੋਂ ਸੀ ਇੱਕ ਹੋਰ ਫੈਮਿਲੀ,
ਹਾਂਜੀ।
ਹੋਰ ਨਾ ਸਿਆਪਾ ਗੱਲ ਪਾ ਲਿਓ।
ਉਹ ਮਾਵਾਂ ਧੀਆਂ ਸੀ ਤਿੰਨੇ, ਤੇ ਅਸੀਂ ਪੰਜ ਛੇ ਜਾਣੀਆਂ ਸੀਗੀਆਂ, ਅਸੀਂ ਗਏ ਸੀ ਵਿਆਹ ਦੀ
ਅੱਛਾ।
ਪਾਣੀ ਦਿੱਤਾ
ਕੁੜੀ ਦਾ।
ਮੈਂ ਕੀ ਆਖਣ ਡਿਆ ਏ?
ਕਿਸੇ ਨੂੰ?
ਹਾਂਜੀ।
ਤੇ ਇਹ ਮਾਮੀ ਤੇ ਨਾਲ ਮਾਮੇ ਦੀ ਦੂਸਰੇ ਦੀ ਕੁੜੀ ਸੀਗੀ।
ਮੰਮੀ, ਪਾਣੀ ਫੜ ਵੀਰ ਉਹਨਾਂ ਲਈ।
ਇਹ ਇਹਨੂੰ ਪੁੱਛਣ ਵੀ ਉਹ ਟਿਕਟ ਦਾ ਇਹਨੂੰ ਪੁੱਛਿਆ ਨਾ ਉਹਨਾਂ ਨੇ, ਕੰਡਕਟਰ ਨੇ, ਕਿ ਤੂੰ ਟਿਕਟ ਨਹੀਂ ਲਈ, ਤੇ ਇਹ ਗੱਲਾਂ ਕਰਨ ਲੱਗ ਪਏ। ਮਾਮੀ ਹੁਣੀ ਫਿਰ ਇਹਨੂੰ ਪੁੱਛਣ ਲੱਗ ਪਏ ਵੀ ਤੂੰ ਟਿਕਟ ਕਿਉਂ ਨਹੀਂ ਲਈ, ਤੇਰਾ ਆਧਾਰ ਕਾਰਡ ਕਿਉਂ ਨਹੀਂ ਹੈਗਾ ਤੇਰੇ ਕੋਲ? ਤੇ ਇਹਨੇ ਫਿਰ ਸਾਰੀ ਆਪਦੀ ਗੱਲ ਦੱਸੀ ਵੀ ਮੈਨੂੰ ਏਦਾਂ ਵੀ ਮੇਰਾ ਘਰ ਵਾਲਾ ਵੀ ਮੇਰੀ ਸੱਸ ਦਾ ਕਰਕੇ ਮੈਨੂੰ ਮਾੜਾ ਚੰਗਾ ਸਮਝਦਾ ਏ, ਤੇ ਤਾਂ ਕਰਕੇ ਮੈਂ ਉੱਥੋਂ ਡਰਦੀ ਨਿਕਲੀ ਆ, ਤੇ ਮੈਂ ਆਪਦਾ ਬਚਾਅ ਕਰਦੀ ਫਿਰਦੀ, ਮੇਰੇ ਮਗਰ ਕਹਿੰਦੀ ਬੰਦਾ ਲੱਗਾ ਏ ਮੋਟਰਸਾਈਕਲ ਤੇ, ਕਹਿੰਦੀ ਉੱਥੇ ਦਾਲੇ ਦਾਲੇ ਮੇਰੇ ਘੁੰਮਦਾ
ਵੀ ਆਧਾਰ ਕਾਰਡ ਤੇ ਫ੍ਰੀ ਆ ਜਾਣਾ ਸੀ ਤੁਸੀਂ, ਤੇ ਆਧਾਰ ਕਾਰਡ ਕਹਿੰਦੇ ਹੈ ਹੀ ਨਹੀਂ। ਉਹਨੇ ਵੇਚਣਾ ਮੈਨੂੰ।
ਕੌਣ ਉਹ ਕੌਣ ਸੀਗਾ ਜਿਹਨੇ ਤੈਨੂੰ?
ਫਿਰਦਾ।
ਮਤਰੇ ਭਰਾ ਨੇ ਲਾਇਆ ਸੀ।
ਤੇਰੇ ਮਤਰੇਏ ਭਰਾ ਨੇ ਲਾਇਆ ਸੀਗਾ?
ਕਹਿੰਦੀ ਉਹਨੂੰ
ਨਹੀਂ, ਮਤਰੇਆ ਭਰਾ ਤੈਨੂੰ ਕੀ ਆਂਦਾ ਵਾ? ਕੁਛ ਕੁਛ ਆਂਦਾ ਵਾ ਤੈਨੂੰ?
ਬਹਿ ਜਾ ਪੁੱਤ, ਬਹਿ ਜਾ।
ਉਹ ਡਿਸਟਰਬ ਕਰਦਾ ਤੈਨੂੰ?
ਭਾਈ ਉਹ ਡਰਾਈਵਰ ਜੀ।
ਉਹ ਵੇਚਦਾ ਵਾ? ਅੱਗੇ ਵੇਚਿਆ ਸੀ ਤੈਨੂੰ ਉਹਨੇ?
ਅੱਗੇ ਛੱਤੀਆਂ ਸਾਲਾਂ ਤੇ ਵੇਚੇ ਸੀ।
ਕਿੱਥੇ ਵੇਚਿਆ?
ਆਏ ਹਾਏ।
ਸੱਤੀਆਂ ਥਾਵਾਂ ਤੇ।
ਛੱਤ
ਅੱਛਾ, ਛੱਤੀਆਂ ਥਾਵਾਂ। ਤੇਰੇ ਭਰਾ ਨੇ ਪੈਸੇ ਲਏ?
ਉਥੋਂ ਬੜੀ ਮੁਸ਼ਕਲ ਨਿਕਲੀ ਆਂ।
ਕਿੱਥੇ ਸੀਗੇ ਉਹ? ਕਿਹੜੀ ਜਗ੍ਹਾ?
ਉਹ ਵੀ ਉੱਥੇ ਹੀ।
ਨਹੀਂ, ਅੰਮ੍ਰਿਤਸਰ ਚ ਹੀ। ਮੈਂ ਇਹ ਪਤਾ ਭਰਾ ਦਾ ਨਾਂ ਕੀ ਤੇਰੇ ਦਾ?
ਬਿੱਟੂ।
ਬਿੱਟੂ। ਪਿੰਡ ਕਿਹੜਾ ਉਹਦਾ?
ਅੰਮ੍ਰਿਤਸਰ ਮੋਕਮਪੁਰਾ ਥਾਣਾ।
ਮੋਕਮਪੁਰਾ ਥਾਣਾ ਤੇ ਗਲੀ ਨੰਬਰ 5 ਮੋਕਮਪੁਰੇ ਥਾਣੇ 'ਚ, ਤੇ ਬਿੱਟੂ ਉਹਦਾ ਨਾਮ ਆ। ਕੋਈ ਗੱਲ ਨਹੀਂ, ਉਹਦੇ ਨਾਲ ਕੋਈ ਨੰਬਰ ਨੰਬਰ ਹੈਗਾ ਉਹਦਾ, ਆਪਾਂ ਉਹਦੇ ਨਾਲ ਗੱਲ ਕਰ ਲਾਂਗੇ।
ਕਹਿੰਦੀ ਮੈਨੂੰ ਨੰਬਰ ਨਹੀਂ।
ਮੈਨੂੰ ਘਰ ਦਾ ਪਤਾ ਵਾ, ਨੰਬਰ ਦਾ ਨਹੀਂ ਪਤਾ।
ਕੋਈ ਗੱਲ ਨਹੀਂ, ਉਹਦੇ ਘਰੇ ਚੱਲਾਂਗੇ ਲੈ ਕੇ।
ਤੈਨੂੰ ਉਹ ਆਣੇ ਤੈਨੂੰ ਸਹੂਲਤ ਦੇਣਗੇ।
ਤੇ ਦੱਸ ਕਿੱਥੇ ਵੇਚਿਆ ਸੀ ਤੂੰ ਇਹਨੂੰ?
ਤੇਰੀ ਸਾਰਾ ਰੋਟੀ
ਭੈਣ, ਤੇਰਾ ਜਿਹੜਾ ਘਰ ਬੂਹਾ ਨਾ, ਤੇਰਾ ਹੱਕ ਦਵਾਉਣ ਆਇਆ ਵੀ।
ਮੇਰਾ ਇਹ ਦੋ ਭਰਾ ਸੀ, ਨਿੱਕਾ ਭਰਾ ਮੇਰਾ ਖਤਮ ਹੋ ਗਿਆ।
ਹਾਂ, ਵੱਡਾ?
ਮੈਨੂੰ ਉਹਨੇ ਕਿਹਾ ਤਾਂ ਸੀ ਪਿੰਗਲ ਵਾਲੇ ਜਮਾ ਵੱਡੇ ਭਰਾ ਨੇ।
ਅੱਛਾ।
ਉੱਥੋਂ ਭੱਜੀ, ਫਿਰ ਉੱਥੋਂ ਭੱਜੀ, ਸਾਰੇ ਭੱਜੀ, ਮੈਂ ਆਪਣੀ ਜਾਨ ਤੇ ਬਚਾਉਂਦੀ ਆ ਨਾ ਮੈਂ।
ਜਿੱਧਰ ਦਾ ਲੱਗਦਾ ਨਾ, ਕੱਲ ਵੀ ਆਂਦੀ ਵੀ ਮੇਰੇ ਮਗਰ ਲੱਗੇ ਹੁਣ ਕੱਲ ਵੀ ਕੀ।
ਜਿੱਥੋਂ ਰਾਹ ਲੱਭਦਾ ਵੀਰੇ, ਉੱਥੋਂ ਹੀ ਨਿਕਲ ਆਉਂਦੀ।
ਮੈਨੂੰ ਭੈਣੇ ਇੱਕ ਅੱਧਾ ਦਿਨ ਦੇ ਦੇ, ਮੈਂ ਤੇਰੇ ਨਾਲ ਚੱਲੂੰਗਾ ਜਿੱਥੇ ਕਵੇਂਗੀ, ਠੀਕ ਆ? ਆਪਣੀ ਟੀਮ ਨੂੰ ਨਾਲ ਲੈ ਕੇ ਜਿੱਥੇ ਵੀ ਤੇਰਾ ਧੱਕੇਸ਼ਾਹੀ ਕਿਸੇ ਨੇ ਕੀਤੀ, ਉੱਥੇ ਤੈਨੂੰ ਨਾਲ ਲੈ ਕੇ ਜਾਊਂਗਾ। ਤੇ ਮੇਰੇ ਕੋਲ ਰਹਿਣਾ ਵਾ? ਨਹੀਂ ਰਹਿਣਾ? ਸਹੁਰੇ ਜਾਣਾ ਆਪਣਾ? ਸਹੁਰੇ ਜਾਣਾ ਨਾ? ਕੋਈ ਗੱਲ ਨਹੀਂ, ਤੇਰੇ ਨਾਲ ਤੇਰੇ ਸਹੁਰੇ ਜਾਵਾਂਗੇ, ਤੇਰੀ ਸੱਸ ਨੂੰ ਸਮਝਾ ਕੇ ਆਵਾਂਗੇ। ਜੇ ਪਿਆਰ ਨਾਲ ਸਮਝੂ, ਪਿਆਰ ਨਾਲ ਸਮਝਾ ਲਾਂਗੇ, ਜੇ ਦੂਜੇ ਰੁਖ ਸਮਝੂ, ਦੂਜੇ ਰੁਖ ਸਮਝਾ ਦਾਂਗੇ, ਠੀਕ ਆ? ਤੈਨੂੰ ਤੰਗ ਨਹੀਂ ਕਰੂਗੀ ਤੇਰੀ ਸੱਸ।
ਮੈਂ ਹੁਣੇ ਹੀ ਜਾਣਾ ਵਾ।
ਹੁਣੇ ਤੈਨੂੰ ਹੁਣੇ ਲੈ ਜਾਂਦੇ, ਕੋਈ ਗੱਲ ਨਹੀਂ, ਤੈਨੂੰ ਹੁਣੇ ਲੈ ਜਾਂਦੇ ਹਾਂ।
ਨਾਲ ਜਾ ਏ।
ਜਾਣੇ ਜਾਣੇ ਜਾਣੇ।
ਤੂੰ ਟਿਕਾਣੇ ਦੱਸੀ ਜਾਈਂ ਸਾਨੂੰ, ਚੰਗਾ।
ਭੈਣ, ਤੇਰਾ ਜਿਹੜਾ ਘਰ ਬੂਹਾ ਵੀ ਹੈ ਨਾ, ਤੈਨੂੰ ਹੱਕ ਦਵਾਉਣ ਆਇਆ ਵੀਰ। ਤੇਰਾ ਘਰ ਬੂਹੇ ਦਾ ਤੈਨੂੰ ਹੱਕ ਦਵਾਵਾਂਗੇ, ਤੈਨੂੰ ਰਹਿਣ ਨੂੰ ਜਗ੍ਹਾ ਦਵਾਵਾਂਗੇ।
ਤੂੰ ਟੈਨਸ਼ਨ ਨਾ ਲੈ, ਠੀਕ ਹੈ? ਇਹ ਜਿਹਨਾਂ ਨੇ ਇਸ ਤਰ੍ਹਾਂ ਹੁੰਦਾ ਨਾ, ਜਿਹਨਾਂ ਨੂੰ ਕੋਈ
ਨਾਲ ਚੱਲਦਾ।
ਬੜੀ ਦੁਨੀਆ ਦਾ ਸਾਥ ਦਿੰਦੀ ਹੈ।
ਆ ਤੂੰ ਭੈਣ ਇਹਨਾਂ ਦਾ ਫੋਨ ਚੈੱਕ ਕਰ ਲਈ, ਵੀਰ ਉਹਨਾਂ ਨੇ ਬੜੀਆਂ ਸੇਵਾ ਕੀਤੀਆਂ, ਤੇਰੇ ਵਰਗੀਆਂ ਭੈਣਾਂ ਸੀ ਜਿਨ੍ਹਾਂ ਨਾਲ ਧੱਕਾ ਕਰਦੇ ਸੀ। ਵੀਰ, ਪਾਣੀ।
ਤੂੰ ਟੈਨਸ਼ਨ ਨਾ ਲੈ, ਤੈਨੂੰ ਮੈਂ ਇੱਕ ਵਾਰੀ ਮੈਂ ਆਪਣੇ ਕੋਲ ਲੈ ਕੇ ਚੱਲਦਾ ਵਾਂ, ਫਿਰ ਆਪਣੀ ਸਾਰੀ ਟੀਮ ਨੂੰ ਜਿਹੜੇ ਨਿਹੰਗ ਸਿੰਘ ਵਾ, ਉਹਨਾਂ ਨੂੰ ਤੇਰੇ ਨਾਲ ਲੈ ਕੇ ਚੱਲਾਂਗਾ, ਠੀਕ ਆ? ਤੇਰੇ ਸਹੁਰੇ ਘਰ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗੂਗਾ ਨਾ ਵੀ ਮੇਰੇ ਨਾਲ ਸਿੰਘ ਆਏ ਆ, ਨਿਹੰਗ ਸਿੰਘ ਆਏ, ਧੀ ਆ ਮਤਲਬ ਕਿ ਨਾਲ ਮੇਰੀ ਨੂੰਹ ਨਾਲ, ਫਿਰ ਤੈਨੂੰ ਉਹ ਇਹ ਕਹਿਣ ਲੱਗੇ 20 ਵਾਰੀ ਸੋਚਣਗੇ ਅਗਲੀ ਵਾਰੀ। ਮੈਂ ਆਪਣੇ ਕੋਲ ਲੈ ਕੇ ਜਾਣਾ ਵਾ ਤੈਨੂੰ ਅੱਜ, ਆਪਣੇ ਕੋਲ ਲੈ ਕੇ ਜਾਣਾ ਵਾ ਅੱਜ, ਫਿਰ ਸਾਰੀ ਟੀਮ ਨੂੰ ਆਪਣੀ ਨੂੰ ਤਿਆਰ ਕਰਕੇ, ਕਿਉਂਕਿ ਇੱਧਰ ਪਾਣੀ ਜਿੱਧਰ ਆਏ ਨਾ, ਮੇਰੀ ਟੀਮ ਸਾਰੀ ਉੱਧਰ ਵਾ, ਜਿੱਧਰ ਦਰਿਆ ਆਏ ਆ, ਪਾਣੀ ਆਏ, ਹੜ੍ਹ ਆਏ ਆ, ਉਹਨਾਂ ਨੂੰ ਨਾਲ ਲੈ ਕੇ ਸਿੰਘਾਂ ਨੂੰ ਫਿਰ ਤੇਰੇ ਸਹੁਰੇ ਘਰ ਜਾਵਾਂਗੇ।
ਜੇ ਤੂੰ ਉੱਥੋਂ ਆਪਣੀ ਜਾਨ ਛੁਡਾ ਕੇ ਨਿਕਲੀ ਆ ਨਾ, ਤੇ ਤੈਨੂੰ ਤੇਰਾ ਹੱਕ ਹੀ ਦਵਾਉਣਾ।
ਚੰਗੇ ਥਾਂ ਹੀ ਲੈ।
ਹਾਂ, ਐਦਾਂ ਪਹਿਲੇ ਮੇਰੀ ਗੱਲ ਸੁਣ, ਐਦਾਂ ਕਿੱਥੇ ਧੱਕੇ ਖਾਂਦੀ ਫਿਰੇਂਗੀ, ਦਰ ਦਰ ਦੇ ਧੱਕੇ ਖਾਵੇਂਗੀ ਏਦਾਂ?
ਜੇ ਤੇਰਾ ਜਿਗਰਾ ਹੈਗਾ ਸੀ ਤੇ ਤੂੰ ਇੱਥੇ ਤੱਕ ਆਈ ਆ, ਤੂੰ ਬੜੀ ਤਗੜੀ ਆ ਤੂੰ ਭੈਣ, ਬਹੁਤ ਵਧੀਆ ਵਾ, ਪਰ ਹੁਣ ਸਾਡੇ ਨਾਲ ਸਾਥ ਦੇ, ਅਸੀਂ ਤੈਨੂੰ ਫੈਸਲਾ ਕੋਈ ਦਵਾਵਾਂਗੇ, ਤੈਨੂੰ ਹੱਕ ਦਵਾਵਾਂਗੇ ਤੇਰਾ।
ਖਾਲਸਾ ਜੀ।
ਨਹੀਂ, ਨਾਲੇ ਵੀਰ ਜੇ ਜਾਊਗਾ।
ਹੋਰ ਠੀਕ ਹੈ ਜੀ।
ਨੂੰ ਲੈ ਕੇ ਨਾਲ।
ਮੈਂ ਨਾਲ ਜਾਊਂਗਾ ਭੈਣ।
ਚਲ ਆ ਉੱਠ ਮੇਰੀ ਭੈਣ, ਆ ਜਾ, ਟੈਨਸ਼ਨ ਨਾ ਲੈ ਤੇ ਘਬਰਾ ਨਾ।
ਦੀਦੀ ਨਾਲ ਲੈ ਆ, ਆਵੇ ਦੀਦੀ ਨਾਲ ਜਾਊਗੀ।
ਜੇ ਤੈਨੂੰ ਰਾਤ ਦਾ ਨਹੀਂ ਨਾ ਮਾੜੀ ਜਗ੍ਹਾ ਭੇਜਿਆ ਤੇ ਹੁਣ।
ਦੀਦੀ ਨਾਲ ਆ ਜਾ, ਤੂੰ ਲੈ ਆ ਜਾ, ਦੀਦੀ ਨਾਲ ਆ ਜਾ।
ਕੋਈ ਨਹੀਂ ਮੇਰੀ ਭੈਣ, ਡਰਨਾ। ਕੱਪੜੇ ਕੁਪੜੇ ਤੁਸੀਂ ਬਦਲੇ ਕਿ ਜਾਂ ਪਹਿਲਾਂ ਇਦਾਂ ਦੇ?
ਨਹੀਂ, ਕੱਪੜੇ ਵੀ ਇਹੀ ਪਾਏ ਸੀ।
ਕੱਪੜੇ ਕੁਛ ਨਹੀਂ ਵਿਚਾਰੀ ਦੇ ਹੈਗਾ, ਕੱਪੜਾ ਤੇ ਲੀੜਾ ਕੁਛ ਨਹੀਂ, ਕੁਛ ਨਹੀਂ ਨਾ ਪਹਿਨ ਲਿਆਈ।
ਨਹੀਂ ਨਹੀਂ, ਮੈਂ ਇਹ ਗੱਲ ਪੁੱਛਦਾ ਵਾਂ। ਇਹ ਕੱਲ ਹੀ ਆਈ ਆ ਪਿੰਡ ਘਰੋਂ।
ਹਾਂਜੀ।
ਨਾਲੇ ਪਤਾ ਕੀ ਹੈ, ਚਲੋ ਆਪਦੀ ਰੰਗ ਮਰਜ਼ੀ ਪਾ ਕੇ ਲੈ ਜੂ, ਉਹਦੇ ਕਿਸੇ ਦਾ ਕੀ ਕਰ ਲੈਣਾ ਅੱਜ ਕੱਲ, ਪਤਾ ਕੀ
ਪਤਾ ਕੀ ਆ ਬਾਬਾ ਜੀ, ਆਂਦੇ ਆ। ਟਰੱਕਾਂ ਵਾਲਿਆਂ ਦਾ ਤੁਹਾਨੂੰ ਪਤਾ ਅੱਜ ਕੱਲ ਮਾਹੌਲ ਚਾਲ ਨਹੀਂ ਹੈਗਾ ਜੀ।
ਹੁਣ ਇਹਨੇ ਪਹੁੰਚਣਾ 10 11 ਵਜੇ ਮੋਗੇ ਤੇ ਉਹਨੇ ਜਦ ਨੂੰ ਤੇ ਬਿਲਕੁਲ ਖਾਲੀ ਹੋ ਜਾਣਾ, ਜਿਹੜਾ ਮਰਜ਼ੀ ਆਂਦਾ ਵੀ ਆ ਮੇਰੇ ਨਾਲ।
ਰਾਤ ਦੀ ਗੱਲ।
ਨਾ ਮਾਤਾ, ਇਦਾਂ ਨਾ ਬੋਲ।
ਧੱਕਾ ਵੀ ਕਰਦਾ ਤੇ ਆਪਾਂ ਇਹਦਾ ਕੀ ਕਰ ਲੈਣਾ। ਨਹੀਂ ਤੇ ਇਸ ਕਰਕੇ ਅਸੀਂ ਆਖਿਆ ਚੱਲ।
ਰਾਤ ਸਾਰੀ ਰਾਤ ਮੇਰੇ ਕੋਲ ਸੁੱਤੀ ਨਹੀਂ। ਮਾਂ ਪਿਓ ਦੀ ਮਰ ਗਏ। ਮੈਂ ਉਹਦੇ ਕੋਲ ਬਿਠਾਈ ਸੀ, ਪਾਈ ਸੀ ਲੰਮਿਆਂ ਦੇ ਕੋਲੇ, ਸੁੱਤੀ ਨਹੀਂ ਇੱਕ ਮਿੰਟ ਵੀ।
ਡਰਦੀ ਨਹੀਂ ਸੁੱਤੀ ਵੀ ਪਤਾ।
ਇਹਨੂੰ ਅਸੀਂ ਇਹੋ ਆਣੇ ਅਸੀਂ ਆਖਿਆ ਤੈਨੂੰ ਕੋਈ ਨਹੀਂ ਕੋਹਾਂ ਦਾ।
ਮੈਂ ਤੇ ਘਰੇ ਲੈ ਗਈ।
ਸਾਡੀਆਂ ਵੀ ਧੀਆਂ ਹੋਏ ਨਾ ਵਰਗੀਆਂ ਜੇ
ਚਲਾ ਮੇਰੀ ਭੈਣ ਉੱਠ, ਚਲਾ ਭੈਣੇ, ਫੜੋ ਇਹਨਾਂ ਨੂੰ, ਆ ਜਾ।
ਟੈਨਸ਼ਨ ਨਾ ਲੈ।
ਚੰਗੀ ਥਾਂ ਤੇ ਅਸੀਂ ਇੰਨੇ ਜਾਣੇ, ਇੱਕ ਜਾਣਾ ਹੋਵੇ ਨਾ।
ਭੈਣ ਨਾਲ ਲੈ ਜਾਓ, ਕੱਲੀ ਡਰੇ ਨਾ ਤੁਹਾਡੇ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਆ ਜਾ, ਆ ਮੇਰੀ ਭੈਣ ਆ ਜਾ।
ਫਿਰ ਮੈਂ ਉਧਰੋਂ ਲੈ ਆਉਂਗਾ ਭੈਣ ਨੂੰ।
ਇਹਦੇ ਵਿੱਚ ਵੇ ਲੈਣਾ ਕੋਈ ਪ੍ਰੂਫ? ਕੁਛ ਨਹੀਂ।
ਇਹਦਾ ਲਫਾਫਾ ਵਾ ਕੋਈ ਹੈਗਾ? ਇਹਦੇ ਪ੍ਰੂਫ ਚੈੱਕ ਕੀਤਾ?
ਹਾਂਜੀ, ਮੈਂ ਚੈੱਕ ਕੀਤਾ, ਲਫਾਫਾ ਬਦਲ ਕੇ ਦਿੱਤਾ। ਲਿਫਾਫਾ ਫਟਿਆ ਸੀ, ਲਿਫਾਫਾ ਫਟਿਆ ਸੀ। ਮੈਂ ਪੈਸੇ ਦਿੱਤੇ ਕੁਛ ਕੁਛ ਰਾਤ ਸਵਾਰੀਆਂ।
ਆਂਦੀ ਮੈਂ ਇਹਦੇ ਨਾਲ ਹੀ ਜਾਣਾ ਤੇ
ਆਂਦੀ ਮੈਂ ਤੇਰੇ ਨਾਲ ਹੀ ਜਾਣਾ ਵਾ।
ਚੱਲ ਮਾੜਾ ਜਿਹਾ ਨਾਲ ਚੱਲ, ਚਲੋ ਵੀਰਾ ਲੈ ਆਓ ਫਿਰ ਤੁਹਾਨੂੰ।
ਕਿੱਥੇ ਚੱਲੇ ਪੁੱਤ? ਤੁਸੀਂ ਦੋਨੇ ਜਾਣੀਆਂ ਬਹਿ ਜਾਓ ਦੀਦੀ, ਤੁਸੀਂ ਭੈਣਾਂ ਨਾਲ ਜਾਊਗੀਆਂ, ਭੈਣਾਂ ਨਾਲ ਹੌਸਲਾ ਹੋਊਗਾ।
ਤੁਹਾਨੂੰ ਕਾਹਦੀ ਟੈਨਸ਼ਨ ਮਾਤਾ? ਕੁਝ ਨਹੀਂ ਹੁੰਦਾ, ਇਦਾਂ ਨਹੀਂ ਕੁਝ ਵੀ ਹੁੰਦਾ, ਠੀਕ ਆ।
ਮਾਤਾ, ਮੈਂ ਤੈਨੂੰ ਆਖਿਆ ਵੀ ਮੈਂ ਵੀਰ ਨੂੰ ਚੰਗੀ ਤਰ੍ਹਾਂ ਜਾਣਦਾ ਵਾਂ।
ਤਾਂ ਦੀ ਮੈਂ ਹਾਂ, ਤੁਸੀਂ ਟੈਨਸ਼ਨ ਨਾ ਲਓ। ਉਹ ਮਾਤਾ, ਤੁਸੀਂ ਤੇ ਚੰਗਾ ਕੀਤਾ ਵਾ ਤੁਸੀਂ।
ਅਸੀਂ ਤਾਂ ਕੁੜੀਆਂ ਦਾ ਵਿਆਹ ਰੱਖਿਆ ਤਾਂ ਅਸੀਂ ਤਾਂ ਕੱਪੜੇ ਲੈਣ ਆਏ ਸੀ।
ਕਿਹਦਾ ਵਿਆਹ ਵਾ ਭੈਣ ਦਾ?
ਉਹ ਭੈਣ ਬੈਂਕ 'ਚ ਗਈ ਉਹ ਤੁਸੀਂ ਜਾਣਦੇ ਹੋ ਤੇ ਬੈਂਕ ਪੰਜਾਬ ਸਿੱਧ ਬੈਂਕ 'ਚ ਲੱਗੇ ਆ।
ਆ ਹਰੀਕੇ।
ਹਾਂਜੀ।
ਮਾਤੜੀਆਂ ਕਿ ਤੁਹਾਨੂੰ ਪਤਾ, ਚੱਲ ਭਲਾ ਹੀ ਕੀਤਾ ਵੀ।
ਉਹ ਵਿਚਾਰ ਪ੍ਰਾਈਵੇਟ ਲੱਗੀ ਕੰਮ ਕਰਨ।
ਚੱਲ ਭਲੇ ਦਾ।
ਨਹੀਂ ਚਲੋ, ਵਾਹਿਗੁਰੂ ਭਲਾ ਕਰੇ ਹਨਾ। ਘਰ ਵੀ ਤੁਹਾਡਾ ਹਨਾ, ਵੇਖੋ ਸੰਗਤ ਜੀ, ਘਰ ਵੀ ਇਹਨਾਂ ਦਾ ਜਿਹੜਾ ਪ੍ਰਧਾਨ ਮੰਤਰੀ ਜਿਹੜੀ ਯੋਜਨਾ ਹੁੰਦੀ ਆ, ਉਹਦੇ ਤਹਿਤ ਘਰ ਬਣਿਆ ਵਾ। ਤੇ ਵੀਰੇ, ਕਿੰਨੇ ਭਰਾ ਜੇ ਤੁਸੀਂ?
ਅਸੀਂ ਦੋ ਭਰਾ ਜੀ।
ਭੈਣਾਂ?
ਭੈਣ ਇੱਕ ਆ ਜੀ।
ਭੈਣ ਇੱਕ ਵਾ। ਤੇ ਵਿਆਹ ਕਦੋਂ ਆ?
ਬਸ ਮਹੀਨਾ ਰਹਿ ਗਿਆ।
ਮਹੀਨਾ ਇੱਕ ਵਿਆਹ ਦੇ ਵਿੱਚ ਰਹਿ ਗਿਆ, ਠੀਕ ਹੈ ਜੀ।
26 ਦਾ।
ਤੇ ਕੰਮ ਕੀ ਕਰਦੇ ਤੁਸੀਂ?
ਕੰਮ ਦਿਹਾੜੀ ਦਾ ਪਾਈ ਜੀ। ਮੈਂ ਉਦਾਂ ਵੀ ਹੁਣ ਕੰਮ ਮੇਰਾ ਵੀ ਮੈਂ ਭਰਤੀ ਪਿੱਛੇ ਭੱਜਿਆ ਫਿਰਦਾ ਵਾ ਨੌਕਰੀ ਬਾਰੇ ਤੇ ਹੁਣ ਤੇ ਪਿਓ ਵਾ ਤੁਹਾਨੂੰ ਤੁਹਾਡੇ ਸਾਹਮਣੇ ਆ, ਦਿਹਾੜੀ ਦਾ ਪੈਣ ਵਾਲੀ ਆ ਜੋ ਕੁਝ ਚੱਲਦਾ।
ਮਹਾਰਾਜ ਦੇ ਭਰੋਸੇ ਹੀ ਪੁੱਤ ਕਰਨਾ।
ਵਾਹਿਗੁਰੂ ਭਲਾ ਕਰੇ ਭਰਾ ਤੁਹਾਡਾ। ਬਹੁਤ ਧੰਨਵਾਦ ਭਰਾ ਤੇਰਾ, ਬਹੁਤ ਧੰਨਵਾਦ ਤੇਰਾ। ਚੰਗਾ ਮਾਤਾ।
ਚੰਗਾ ਪੁੱਤ, ਤੂੰ ਹੁਣ ਸਾਡੇ ਵੱਲ ਧਿਆਨ ਰੱਖਣਾ।
ਨਹੀਂ ਨਹੀਂ ਮਾਤਾ, ਟੈਨਸ਼ਨ ਨਾ ਲਿਓ।
ਅਸੀਂ ਤਾਂ ਫੋਨ ਕੀਤਾ ਏ।
ਕੋਈ ਗੱਲ ਨਹੀਂ ਮਾਤਾ। ਕਿੱਥੇ ਚਾਬੀ? ਮੈਂ ਇੱਧਰ ਲੈ ਕੇ ਆ, ਇੱਧਰ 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 ਆਇਆ।
ਠੀਕ ਆ।
ਹਾਂ।
ਮੇਰੀ ਭੈਣ।
ਫੋਨ ਨੰਬਰ ਹੈਗਾ ਵੀਰੇ ਤੋਂ।
ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ ਆ, ਲਿਫਾਫਾ ਲੈ।
ਆ ਜਾ।
ਦੀਦੀ ਨਾਲ ਜਾਣਾ ਤੁਸੀਂ। ਦੀਦੀ ਕਮੀ ਕਿੱਥੇ? ਦੀਦੀ ਆਈ, ਤੂੰ ਟੈਨਸ਼ਨ ਨਹੀਂ ਲੈਣੀ ਚੰਗਾ ਕਿਸੇ ਗੱਲ ਦੀ। ਨਹੀਂ ਨਹੀਂ ਨਹੀਂ।
ਭੈਣੇ, ਤੈਨੂੰ ਮੈਂ ਲੈ ਕੇ ਆਪਣੇ ਕੋਲ ਹੀ ਜਾਣਾ ਵਾ, ਆਸ਼ਰਮ 'ਚ ਹੀ ਲੈ ਕੇ ਜਾਣਾ ਵਾ, ਮੈਂ ਝੂਠ ਨਹੀਂ ਮਾਰਦਾ। ਪਰ ਤੈਨੂੰ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਤਿਆਰ ਕਰਕੇ ਨਾ ਅੱਜ ਫਿਰ ਤੇਰੇ ਸਹੁਰੇ ਪਰਿਵਾਰ 'ਚ ਚੱਲਾਂਗੇ, ਫਿਰ ਤੇਰੇ ਸਹੁਰੇ ਪਰਿਵਾਰ ਲੈ ਕੇ ਚੱਲਾਂਗੇ, ਠੀਕ ਹੈ? ਸਾਰਿਆਂ ਨੂੰ ਨਾਲ ਮੁੰਡਿਆਂ ਨੂੰ ਇਕੱਠੇ ਕਰਕੇ, ਸਿੰਘਾਂ ਨੂੰ।
ਹਾਂ, ਹਾਂਜੀ।
ਜ਼ਿੰਮੇਵਾਰੀ ਤੁਹਾਡੀ ਆ।
ਚੰਗਾ।
ਹੈਂ?
ਚੰਗਾ ਬਾਬਾ, ਤੇ ਤੇਰੀ ਵੀ ਜ਼ਿੰਮੇਵਾਰੀ ਆ, ਕੁੜੀ ਦਾ ਵਿਆਹ ਵਾ।